ਅੱਜ ਦੀ ਵੀਡੀਓ ਦੀ ਸ਼ੁਰੂਆਤ ਇਹਨਾਂ ਤਿੰਨ ਬਾਈਆਂ ਨਾਲ, ਤੇ ਵੀਰ ਹੁਣੀ ਹੈਗੇ ਆ ਸ੍ਰੀ ਅਨੰਦਪੁਰ ਸਾਹਿਬ ਤੋਂ। ਪੰਜਾਬ ਤੋਂ ਉੱਠ ਕੇ ਮੁੰਡੇ ਕੁਵੈਤ ਚ ਆਉਂਦੇ ਆ, ਕੁਵੈਤ ਚੋਂ ਉੱਠ ਕੇ ਕਹਿੰਦੇ ਵੀ ਯੂਰਪ ਜਾਣਾ, ਯੂਰਪ ਵਾਲੇ ਕਹਿੰਦੇ ਕੈਨੇਡਾ ਜਾਣਾ, ਤੇ ਕੈਨੇਡਾ ਵਾਲੇ ਕਹਿੰਦੇ ਪੰਜਾਬ ਜਾਣਾ। ਐਂ ਆ ਬਾਈ ਕਹਾਣੀ।
ਏਦਾਂ ਹੀ ਹੈ, ਏਦਾਂ ਹੀ ਹੈ ਭਾਜੀ।
ਇਹ ਵੀਰ ਡਰਾਈਵਰ ਆ, ਇੱਥੇ ਐਡਨੋਕ ਕੰਪਨੀ ਦੇ ਵਿੱਚ ਟਰੱਕ ਚਲਾਉਂਦੇ ਆ। ਜੀ ਆਇਆਂ ਨੂੰ ਬਾਈ, ਸਵੇਰੇ ਮੇਲੇ ਗੇਲੇ ਕੀਤੇ ਵੀਰਾਂ ਨਾਲ, ਤੇ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ ਤਿੰਨੇ ਬਾਈਆਂ ਨੂੰ। ਸਿੰਘ ਸਾਹਿਬ ਮਾਨਚੈਸਟਰ ਸਿਟੀ।
ਬਹੁਤ ਵਧੀਆ ਮਿਲਿਆ ਬਾਈ ਤੁਹਾਨੂੰ ਮਿਲ ਕੇ, ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਹੈ।
ਚਾਹਾਂ ਦੇ ਕੱਪ ਸਾਡੇ ਸਵੇਰੇ ਸਵੇਰੇ ਸਾਂਝੇ ਹੋਏ ਆ ਅੱਜ।
ਹਾਂਜੀ ਹਾਂਜੀ।
ਓਕੇ ਬਾਈ, ਸਤਿ ਸ੍ਰੀ ਅਕਾਲ। ਨਾ ਨਾ, ਇਹ ਆਪਣਾ ਕ੍ਰਿਕਟ ਵਾਲਾ ਵੀਰ ਆ ਬਾਈ, ਤੁਹਾਡਾ ਨਾਂ ਦੱਸਿਓ।
ਭਾਈ ਮੇਰਾ ਨਾਮ ਸਤਿੰਦਰਜੀਤ ਸਿੰਘ ਜੀ।
ਸਤਿੰਦਰਜੀਤ। ਸਤਿੰਦਰ ਕ੍ਰਿਕਟ ਖੇਡਦਾ ਤੇ ਸਤਿੰਦਰ ਦੀ ਆ ਰੇਂਜ ਰੋਵਰ ਗੱਡੀ ਆ, ਤੇ ਇਹ ਰੇਂਜ ਰੋਵਰ ਦੋ ਹਜ਼ਾਰ ਤੇਰਾਂ ਮਾਡਲ ਦੱਸਿਆ ਸੀ ਤੁਸੀਂ?
ਗਿਆਰਾਂ ਬਾਈ।
ਦੋ ਹਜ਼ਾਰ ਗਿਆਰਾਂ ਮਾਡਲ ਆ, ਤੇ ਇਹਦੀ ਇੰਡੀਆ ਦੀ ਕਿੰਨੀ ਕੀਮਤ ਆ ਹੁਣ?
ਭਾਜੀ ਮਤਲਬ ਇੰਡੀਆ ਦੀ ਕੀਮਤ ਦੀ ਮੈਂ ਅੱਠ ਕੁ ਲੱਖ ਦੀ ਕੁਛ ਲਈ ਸੀਗੀ, ਤੇ ਹੁਣ ਜਿਹੜੀ ਇਹਦੀ ਮਾਰਕੀਟ ਵੈਲਿਊ ਮੇਰੇ ਹਿਸਾਬ ਨਾਲ ਦੋ ਕੁ ਲੱਖ ਬਸ, ਦੋ ਕੁ ਲੱਖ, ਦੋ ਕੁ ਲੱਖ ਤੱਕ ਦੀ ਹੋਏਗੀ।
ਹਾਂ, ਹੁਣ ਇੰਡੀਆ ਦੇ ਦੋ ਲੱਖ ਦੀ ਆ ਇਹ। ਇੱਥੇ ਗੱਡੀਆਂ ਦੀ ਗੱਡੀਆਂ ਦੀ ਆ ਆ ਰੇਟ ਆ ਇੱਥੇ। ਜੇ ਫੋਰਚੂਨਰ ਆਪਣੇ ਹੈਗੀ ਆ ਬਵੰਜਾ ਤਰਵੰਜਾ ਲੱਖ ਦੀ, ਇੱਥੇ ਕਿੰਨੇ ਦੀ ਆ?
ਇੱਥੇ ਭਾਜੀ ਜੇ ਨਿਊ ਲੈਣੀ ਆ ਤਾਂ ਵੀਹ ਕੁ ਲੱਖ ਦੀ ਪੈਂਦੀ ਆ, ਜੇ ਕੋਈ ਆਪਾਂ ਯੂਜ਼ਡ ਲੈਂਦੇ ਆ ਤਾਂ ਯੂਜ਼ਡ ਆਪਾਂ ਨੂੰ ਕੋਈ ਛੇ ਕੁ ਲੱਖ ਦੀ ਮਿਲ ਜਾਂਦੀ ਹੈ ਵਧੀਆ ਹਾਲਤ ਦੀ।
ਛੇ ਲੱਖ ਦੀ ਫੋਰਚੂਨਰ।
ਹਾਂਜੀ, ਇੱਥੇ ਹੈ ਨਹੀਂ ਬਾਈ, ਬਾਈ ਕੀਮਤ ਹੈ ਨਹੀਂ ਗੱਡੀਆਂ ਦੀ ਬਾਈ।
ਅਸ ਹਾਂ, ਅਸ ਇਹਨਾਂ ਦੇਸ਼ਾਂ 'ਚ ਟੈਕਸ ਨਾ ਹੋਣੇ ਕਰਕੇ ਗੱਡੀਆਂ ਦੇ ਮੁੱਲ ਬਹੁਤ ਘੱਟ ਨੇ।
ਹਾਂਜੀ।
ਆਜੋ ਫਿਰ ਚੱਲੀਏ ਵੀਰੇ ਆਪਾਂ। ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਦੇਸ਼ ਕਵੈਤ ਦੇ ਵਿੱਚ ਖੜੇ ਹਾਂ, ਗਲਫ ਗਲਫ ਦਾ ਇਹ ਆਪਣੇ ਸਫ਼ਰ ਦਾ ਛੇਵਾਂ ਦੇਸ਼, ਤੇ ਕਵੈਤ ਦੇ ਰੰਗ ਦੇਖੀ ਜਾਂਦੇ ਆ। ਦੋ ਤਿੰਨ ਦਿਨ ਇੱਥੇ ਹੋ ਗਏ, ਇੱਕ ਦੋ ਦਿਨ ਇੱਥੇ ਹੋਰ ਲਾਵਾਂਗੇ। ਕੁਝ ਥਾਵਾਂ ਨੇ ਇੱਥੋਂ ਦੀਆਂ, ਆਈਲੈਂਡ ਆ ਜਾਂ ਹੋਰ ਮੈਨ ਮੇਡ ਚੀਜ਼ਾਂ ਨੇ, ਐਵੇਨਿਊ ਆ, ਕਈ ਚੀਜ਼ਾਂ ਨੇ, ਉਹ ਦੇਖਦੇ ਆ। ਮਿਲਦੇ ਆ ਆਪਾਂ ਅੱਜ ਦੇ ਸਫ਼ਰ 'ਚ। ਅੱਜ ਦੀ ਵੀਡੀਓ ਦੇ ਨਾਲ ਜੁੜੇ ਰਹੋ, ਆਪਣੇ ਸਫ਼ਰਾਂ ਨਾਲ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇਸ ਵੇਲੇ ਆਪਾਂ ਖੜੇ ਆ ਇਲਾਕਾ ਮਹਾਪੋਲਾ। ਦੇਸ਼ ਕਵੈਤ ਦੇ ਵਿੱਚ ਅੰਮ੍ਰਿਤਸਰੀ ਸਵਾਦ ਕੁਲਚੇ ਹੋਰੀ।
ਅੰਮ੍ਰਿਤਸਰੀ ਕੁਲਚਾ, ਕੁਲਚੇ ਵੀਰ ਹੁਣੀ।
ਕਵੈਤ ਦੇ ਵਿੱਚ ਇਹ ਆਪਣੇ ਬਾਈਆਂ ਦਾ ਪੰਜਾਬੀ ਢਾਬਾ ਬਣਾਇਆ ਹੋਇਆ, ਪੰਜਾਬੀ ਹਵੇਲੀ। ਅਸਲ ਦੇ ਵਿੱਚ ਕੀ ਗੱਲ ਹੁੰਦੀ ਹੈ, ਜਦੋਂ ਆਪਾਂ ਬਾਹਰ ਘੁੰਮਣ ਜਾਂਦੇ ਹਾਂ ਤਾਂ ਆਪਾਂ ਉੱਥੋਂ ਦੇ ਇਲਾਕਿਆਂ ਦਾ ਫੂਡ ਟੇਸਟ ਕਰਦੇ ਹੁੰਦੇ ਹਾਂ, ਪਰ ਜਿਹੜਾ ਸਬਰ ਆ ਉਹ ਬੰਦੇ ਨੂੰ ਹਮੇਸ਼ਾ ਆਪਦੀ ਰੋਟੀ ਟੁੱਕ ਖਾ ਕੇ ਆਉਂਦਾ। ਬਾਈ ਸਤਿ ਸ੍ਰੀ ਅਕਾਲ। ਇਹ ਸਾਰੇ ਵੀਰ ਇੱਥੇ, ਬਾਈ ਤੁਸੀਂ ਹਲਵਾਈ ਹੋ?
ਜੀ ਸਰ।
ਇਹ ਬਾਈ ਮਿੱਠਾ ਬਣਾਉਂਦੇ ਆ ਭਿੱਖੀ ਪਿੰਡ ਤੋਂ, ਤੇ ਇਹਨਾਂ ਨਾਲ ਰਿਸ਼ਤੇਦਾਰੀਆਂ ਕੱਢੀ ਜਾਂਦੇ ਆ ਅਸੀਂ। ਤੁਸੀਂ ਵੀਰ
ਹਰਿਆਣੇ ਤੋਂ।
ਹਰਿਆਣੇ ਕਿੱਥੋਂ?
ਕੈਥਲ।
ਕੈਥਲ, ਠੀਕ ਹੈ ਜੀ। ਹੋਰ ਬਾਈ ਠੀਕ ਠਾਕ ਹੋ ਸਿੰਘ ਸਾਹਿਬ? ਓਕੇ, ਗਾਹਾਂ ਚੱਲੀਏ ਆਪਾਂ, ਵੇਖੀਏ ਮਾਹੌਲ।
ਆਜੋ ਆਜੋ ਅੰਦਰ ਆਜੋ।
ਇੱਧਰਲੇ ਪਾਸੇ ਬਾਈ ਕਾਊਂਟਰ ਆ ਬਾਹਰ, ਤੇ ਗਾਹਾਂ ਜਾ ਕੇ ਤੜਕੇ ਛੜਕੇ ਲਾ ਰਹੇ ਆ ਬਾਈ ਹੁਣ। ਕਿਵੇਂ ਹੋ ਵੀਰੇ? ਚੜ੍ਹਦੀ ਕਲਾ ਬਾਈ। ਸਾਰੇ ਪੰਜਾਬ ਤੋਂ ਤੁਸੀਂ ਵੀਰ? ਠੀਕ ਆ ਬਾਈ। ਰੰਗ ਬਰੰਗਾ ਭੋਜਨ ਬਣਾਈ ਜਾਂਦੇ ਆ, ਮਹਿਕਾਂ ਛੱਡ ਰਹੇ ਆ ਵੀਰ ਹੁਣੀ, ਮਚਾਇਆ ਹੋਇਆ ਖਾੜਾ ਪੂਰਾ। ਤੇ ਸਾਫ ਸਫਾਈ ਦਾ ਸਾਰੇ ਕਾਸੇ ਦਾ ਇਹਨਾਂ ਦੇਸ਼ਾਂ ਦੇ ਵਿੱਚ ਖਾਸ ਧਿਆਨ ਰੱਖਣਾ ਪੈਂਦਾ। ਬਕਾਇਦਾ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੁੰਦੀ, ਕਿੱਦਾਂ ਵੀਰੇ? ਸਤਿ ਸ਼੍ਰੀ ਅਕਾਲ ਬਾਈ। ਉਹ ਇਹਨਾਂ ਚੀਜ਼ਾਂ ਦੀ ਨਿਗਰਾਨੀ ਰੱਖਦੀ ਆ। ਚੱਲੀਏ ਵੀਰੇ ਆਪਾਂ। ਓ ਵਾਹਿਗੁਰੂ।
ਯਾਲਾ।
ਸਤਿ ਸ਼੍ਰੀ ਅਕਾਲ ਜੀ। ਕਿੱਦਾਂ? ਤੇ ਇਹੋ ਜਿਹੇ ਕੰਮਾਂ ਕਾਰਾਂ ਨੂੰ ਸਾਂਭਣ ਲਈ ਸਾਰੇ ਪਾਸਿਆਂ ਦੀ ਲੋੜ ਹੁੰਦੀ ਆ। ਇਹ ਵੀਰ ਹੁਣੀ ਆਂਧਰਾ ਪ੍ਰਦੇਸ਼ ਤੋਂ ਆ। ਆਂਧਰਾ ਪ੍ਰਦੇਸ਼, ਆਪਕਾ ਨਾਮ? ਰਵੀ। ਰਵੀ ਤਾਂ ਹੁਣ ਪੰਜਾਬੀ ਬੋਲ ਲੈਂਦਾ ਹੋਣਾ, ਪੰਜਾਬੀ ਬੋਲ ਲੈਂਦੇ ਹੋ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ। ਹਰਿਆਣਾ, ਪੰਜਾਬ ਤੇ ਆਂਧਰਾ ਪ੍ਰਦੇਸ਼ ਰਲ ਮਿਲ ਕੇ ਚਲਾਉਂਦੇ ਆ। ਠੀਕ ਆ ਵੀਰੇ, ਇਹ ਬਾਈ ਹੁਣੀ ਮੈਨੇਜਮੈਂਟ ਸਾਂਭਦੇ ਆ ਇੱਥੇ।
ما شاء الله.
Hello,
Okay, hello, hello, Amrit Bhai. Okay.
what's your name?
I'm Muhammad, Muhammad from Egypt.
Muhammad from Egypt.
أيوه from Egypt. آه سنديب.
ਇਹ ਆਪਣਾ ਮੰਦੂਬ ਆ।
هذا كما finish.
ਮੰਦੂਬ ਤੁਹਾਡਾ
ਹਾਂ,
Hey.
ਕੰਮ ਸਾਂਭਦਾ ਇਹ।
ਸਾਰਾ ਕੰਮ ਜਿੰਨੇ ਵੀ ਮਿਨਿਸਟਰੀ ਦੇ ਕੰਮ ਨੇ, ਲਿਖਤ ਪੜਤ ਦੇ ਹੀ ਕਰਾ ਕੇ ਲੈ ਕੇ ਆਉਂਦਾ।
من سيدا.
ਓਕੇ ਓਕੇ
ਲਾਇਸੈਂਸ ਕਿਸੇ ਦੇ ਬਣਾਉਣੇ, ਡਰਾਈਵਰਾਂ ਦੇ ਰੀਨਿਊ ਕਰਾਉਣੇ, ਵੀਜ਼ੇ ਲਾਣੇ ਉਹਨਾਂ ਦੇ, ਵੀਜ਼ੇ ਨਵੇਂ ਕਢਾਉਣੇ, ਸਾਰੇ ਕੰਮ ਇਹ ਕਰਦਾ।
ਓਕੇ। ਇਹਨੂੰ ਕਹੋ ਤੁਹਾਡੇ ਦੇਸ਼ ਆਵਾਂਗੇ ਅਸੀਂ।
ਹਾਂ, هو يبي يجي مصر.
Okay, welcome, welcome to Egypt.
Okay, thank you. You visit India?
آه ان شاء الله visit India, you go India بس سوا سوا هذا بنجاب go.
Okay.
إيه، هو پنجاب. <laughs> يلا.
ਇਹ ਹੈ ਜੀ ਸੋਨੇ ਰੰਗੀ ਲਿਫਟ। ਉਹ ਸਾਹਮਣੇ ਖੁੱਲ ਗਿਆ ਐਵਨਿਊ ਮਾਲ। ਤੁਰਦੇ ਤੁਰਦੇ ਸ਼ਹਿਰ ਸੱਜਣ ਦੇ ਆ ਪਹੁੰਚੇ। ਇੱਕ ਪਾਸੇ ਆਪਾਂ ਇਹਨਾਂ ਦੇ ਪੁਰਾਣੇ ਘਰ ਦੇਖਦੇ ਹੁੰਨੇ ਆ ਤੇ ਇੱਕ ਪਾਸੇ ਇੱਕ ਵੱਡਾ ਮਾਲ ਹੈ, ਐਵਨਿਊ ਮਾਲ। ਐਵਨਿਊ ਮਾਲ ਦੇ ਵਿੱਚ ਵੀ ਇਹਨਾਂ ਨੇ ਪੁਰਾਣੇ ਘਰਾਂ ਵਾਲੀ ਦਿੱਖ ਬਣਾਈ ਹੋਈ ਆ। ਵੱਡਾ ਮਾਲ ਹੈ। ਮਹਿ ਬਹਿਰੀਨ ਦੇ ਵਿੱਚ ਵੀ ਇੱਕ ਇਹੋ ਜਿਹਾ ਮਾਲ ਸੀ ਤੇ ਇੱਕ ਕੁਵੈਤ ਦੇ ਵਿੱਚ। ਲੁੱਕ ਪੁਰਾਣੀ ਆ ਪਰ ਸਮਾਨ ਸਾਜੋ ਸਮਾਨ ਸਾਰਾ ਉਹ ਨਵੇਂ ਸਮੇਂ ਦਾ ਹੀ ਆ। ਹਾਂ, ਜਿਹੜੀਆਂ ਇਹੋ ਜਿਹੀਆਂ ਥਾਵਾਂ ਹੁੰਦੀਆਂ ਨੇ, ਜਿਹੜੀਆਂ ਆਪਾਂ ਇਸ ਵੇਲੇ ਫਰੇਮ ਦੇ ਵਿੱਚ ਦੇਖ ਰਹੇ ਹਾਂ, ਇਹੋ ਜਿਹੀਆਂ ਥਾਵਾਂ ਤੇ ਆਪਣੇ ਬੰਦੇ ਬਹੁਤ ਘੱਟ ਹੁੰਦੇ ਆ। ਉਹਦਾ ਕਾਰਨ ਇਹ ਆ ਵੀ ਇਹ ਥਾਵਾਂ ਮਹਿੰਗੀਆਂ ਹੁੰਦੀਆਂ ਨੇ ਤੇ ਇੱਥੇ ਇੱਥੋਂ ਦੇ ਮੂਲ ਵਾਸੀ ਹੁੰਦੇ ਆ ਇਕੱਲੇ। ਮਾਲ ਦੇ ਵਿੱਚ ਆਪਾਂ ਇਸ ਵੇਲੇ ਬੈਠੇ ਹਾਂ। ਇੱਥੇ ਸਾਰੇ ਤਰ੍ਹਾਂ ਦੇ ਢਾਬੇ ਨੇ। ਵੀਡੀਓ ਉਧਰ ਤਾਂ ਨਹੀਂ ਬਣਾਉਂਦੇ, ਉਧਰ ਬੀਬੀਆਂ ਤੁਰੀਆਂ ਫਿਰਦੀਆਂ ਤੇ ਜੇ ਕੋਈ ਕੈਮਰੇ ਦੇ ਵਿੱਚ ਆ ਜੇ ਤਾਂ ਉਹੋ ਜਿਹੀ ਗੱਲਬਾਤ ਹੋ ਜਾਂਦੀ ਹੈ, ਕਿਉਂਕਿ ਪਰਦਾ ਇੱਥੇ ਵੱਡੀ ਗੱਲਬਾਤ ਆ। ਇੱਥੇ ਲਬਨਾਨੀ, ਯਮਨੀ, ਇੰਡੀਅਨ, ਇਹ ਸਾਰੇ ਰੈਸਟੋਰੈਂਟ, ਸਾਰੇ ਢਾਬੇ ਬਣੇ ਹੋਏ ਆ, ਖਾਣ ਪੀਣ ਦਾ ਸਮਾਨ ਓਕੇ ਆ। ਆਹ ਪੀਣ ਲੱਗੇ ਆਪਾਂ ਤੁਰਕਿਸ਼ ਅਰੈਬਿਕ ਹੈ ਇਹ।
ਨਹੀਂ, ਅਰਬਿਕ ਅਰਬਿਕ ਇਹ ਉੱਥੇ ਹੀ ਰੱਖਣਾ ਹੈ, ਕੱਢਣਾ ਨਹੀਂ।
ਅੱਛਾ, ਇਹ ਵਿੱਚ ਹੀ ਰੱਖਣਾ ਉਹਦੇ, ਇਹ ਪੁਣ ਕੇ ਆਊਗੀ ਚਾਹ।
ਹਾਂ ਹਾਂ,
ਮੈਂ ਕਿਤੇ ਊਂ ਮੁੰਦਾ ਲਾਇਆ ਕੱਢਣਾ ਇਹ।
ਨਹੀਂ ਨਹੀਂ, ਇਹ ਪਾ ਕੇ ਦੋ ਕਰੇ।
ਅੱਛਾ, ਬਾਈ ਪਾ ਕੇ ਦਊਗਾ। ਇਹ ਕੀ ਆ?
ਇਹ ਸਵੀਟ ਆ।
ਡੈਜ਼ਰਟ।
हम्म भाई, ये थोड़ा एक बार डाल देगा वीडियो के लिए।
ਸਾਨੂੰ ਵੀ ਪਤਾ ਲੱਗ ਜੇਗਾ। ਇਹ ਮਿੱਤਰ ਜਿਹੜਾ ਚਾਹ ਪਾਈ ਜਾਂਦਾ ਕੇਰਲਾ ਦਾ, ਤੇ ਲੀੜੇ ਕੱਪੜੇ ਬਾਈ ਨੇ ਇਧਰਲੇ ਪਾਏ ਹੋਏ ਆ।
यूनिफॉर्म है ਰੈਸਟੋਰੈਂਟ।
ਇਹਨਾਂ ਦੀ ਯੂਨੀਫਾਰਮ ਆ ਰੈਸਟੋਰੈਂਟ ਦੀ। ਲੈ ਬਾਈ, ਬੰਨੀਏ ਤਰ੍ਹਾਂ।
ਹੂੰ
ਚਮਚਾ ਚੁਮਚਾ ਨਹੀਂ ਚਾਹੀਦਾ ਉਹਨੂੰ ਖਾਣ ਲਈ?
ਆ ਦੇਖੋ।
ਦੇਖੀ ਗਿਆ ਸੰਦ ਪੜੇ
ਹੂੰ ਦੰਦ ਜੇ ਦੇ ਗਿਆ।
ਸੁਰਾਈਆਂ।
ਸਰਾਈਆਂ।
ਲਓ ਸਸਤੇ ਸ਼ੇਖ,
ਹੂੰ
ਸਸਤੇ ਸ਼ੇਖ।
ਸਾਈਕਲ ਸੇ ਸਸਤੀ ਗਾੜੀ।
ਲਓ ਕੈਮਰਾਮੈਨ ਭਾਜੀ।
ਲੈ ਕੇ ਗਲ ਪਾਣੀ ਆ ਹੁਣ।
ਉਹ ਭਾਜੀ, ਜੇ ਬਾਈ ਸੌ ਦੀ ਮਿਲਦੀ ਨਾ, ਤਿੰਨ ਸਾਲ ਨਹੀਂ ਮਰਦੀ ਗੱਡੀ ਉਹ।
ਤਿੰਨ ਸਾਲ ਦੀ ਗੱਲ ਨਹੀਂ ਆ, ਤਿੰਨ ਸਾਲ ਚੱਲੂਗੀ ਤੇ ਚੱਲ।
ਜੋ ਮੈਂ ਬਣਾਉਣੀ ਥੋੜਾ ਚੰਗੀ ਬਣਾਓ ਆ ਪੂਰੀ ਆਉਂਦੀ ਨਾਲ।
ਬਸ ਬਸ ਬਸ, ਇਹ ਚੈੱਕ।
ਦੂਰੋਂ ਨਹੀਂ ਲੈਣਾ ਨਾ ਸ਼ਾਰਟ।
ਇਹ ਖੁੱਲੀ ਦਿੱਤੀ ਸੀ ਨਾ ਇਹਨਾਂ ਨੇ ਕਾਫੀ ਜੀ ਯਾਰ, ਕੀ ਬਾਬਾ ਦਿੱਤੀ ਸੀ।
ਹੂੰ ਹਾਂ, ਦੱਲਾ।
ਆਹ ਕਾਫੀ ਵਾਲੀ ਦੁਕਾਨ ਆ ਜਿੱਥੇ ਇਹ ਕਾਫੀ ਪੀਤੀ ਆ। ਅਹ ਕਿਹੜੀ ਸੀ ਕਾਫੀ ਬਣਦੀ ਉਹ ਆਪਣੀ?
ਅਰਬਿਕ ਅਰਬਿਕ ਕੋ।
ਅਰੈਬਿਕ ਕਾਫੀ। ਸੋਹਣਾ ਬਣਾਇਆ ਹੋਇਆ ਬਾਈ। ਜਿਹੜੀ ਉਹ ਜਿਹੜਾ ਉਹ ਜੱਗ ਸੀ ਕਾਫੀ ਵਾਲਾ, ਉਹਨੂੰ ਕੀ ਕਹਿੰਦੇ ਆ?
ਦੱਲਾ।
ਦੱਲਾ, ਦੱਲਾ, ਡੱਲਾ।
ਡੱਲਾ ਡੱਲਾ।
इसको बोलते हैं डल्ला और इसके अंदर डालते हैं गावा रबी।
हाँ, आप कहाँ से हो?
मैं राजस्थान।
आए राजस्थान वाले, कैसे हो?
अच्छा है।
राजस्थान कहाँ से?
राजस्थान सीकर डिस्ट्रिक्ट, जयपुर के।
सीकर डिस्ट्रिक्ट, झुंझुनू।
हाँ, वो हमारे थोड़े पास ही है।
झुंझुनू भी पास ही है ना? हाँ, ओके। दुकान अच्छी सजाई है यार आपने। ਓਮਾਨ ਦੇ ਵਿੱਚ ਮਸਕਟ 'ਚ ਇੱਕ ਵੱਡਾ ਮਾਲ ਬਣਿਆ, ਉਹਦਾ ਨਾਮ ਓਮਾਨ ਮਾਲ। ਦੁਬਈ 'ਚ ਬਣਿਆ ਹੋਇਆ, ਉਹਦਾ ਨਾਮ ਦੁਬਈ ਮਾਲ। ਤੇ ਬਹਿਰੀਨ ਤੇ ਆਹ ਦੇਸ਼ ਦੇ ਵਿੱਚ ਜਿਹੜਾ ਬਣਿਆ, ਇਹਦਾ ਨਾਮ ਐਵੇਨਿਊਸ ਆ। ਸੋਹਣੀ ਸ਼ਾਇ ਆ ਇਹ। ਬਾਹਰੇ ਤੁਰੇ ਜਾਂਦੇ ਸੀ ਤਾਂ ਵੀਰ ਹੁਣੀ ਆ ਦੁਕਾਨ ਦੇ ਵਿੱਚੋਂ ਬਾਹਰ ਨਿਕਲੇ ਆ ਆਪਣੇ ਪੰਜਾਬ ਵਾਲੇ ਅੱਬੇ ਲਈ। ਸਤਿ ਸ੍ਰੀ ਅਕਾਲ ਵੀਰੇ, ਕਾਇਮ ਆ ਸਿੱਤਾਂ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਸਭ ਵਧੀਆ ਭਾਜੀ।
ਕਿੱਥੋਂ ਬਾਈ ਵਰਗੇ?
ਮੈਂ ਭਾਜੀ ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਵਾਲੇ।
ਹਾਂਜੀ।
ਇੱਥੇ ਆ ਆ ਮਾਲ ਬੈਠ ਖੜੇ ਬਾਈ ਹੁਣੀ। ਕਿਹੜੀ?
Avenues mall.
Avenues mall, Charles and Keith, purse ਤੇ ਹੋਰ ਸਾਜੋ ਸਮਾਨ ਆ ਤੇ ਕੰਪਨੀ ਇਹਨਾਂ ਦੀ ਸਿੰਗਾਪੁਰ ਦੀ ਆ।
ਹਾਂਜੀ।
ਇਹ ਵੀਰ ਹੁਣੀ ਕਦੇ ਕੁਦਰਤੀ ਨਿਗਾਹ ਵੱਜੀ ਤੇ ਬਾਹਰ ਨੂੰ ਆਏ ਆ, ਆਪਣੇ ਨਾਲ ਜੁੜੇ ਹੋਏ ਆਪਣੇ ਸਫ਼ਰਾਂ ਕਰਕੇ। ਹੋਰ ਬਾਈ ਨਵੀਂ ਤਾਜੀ?
ਸਭ ਵਧੀਆ ਭਾਜੀ। ਇਹ ਤਾਂ ਤੁਹਾਡੀ ਹਰ ਵੀਡੀਓ ਅੱਗੇ ਦੇਖਦੇ ਹਾਂ, ਫੋਲੋ ਕਰਦੇ ਹਾਂ ਤੁਹਾਨੂੰ।
ਕਿਆ ਬਾਤ ਹੈ।
ਅੱਜ ਦੇਖ ਲਓ ਸਬੱਬ ਵੀ ਮਿਲ ਗਿਆ ਮਿਲਣ ਨੂੰ। ਭਾਈ ਭਾਈ ਨੂੰ ਮੈਸੇਜ ਕਰਦੇ ਸੀ ਕਿ ਟਾਈਮ ਹੀ ਨਹੀਂ ਲੱਗਦਾ ਸੀ ਭਾਜੀ। ਅੱਜ ਵੀ ਦੇਖ ਲਓ ਬਾਰਾਂ ਵਜੇ ਘਰ ਜਾਣਾ, ਗਿਆਰਾਂ ਵਜੇ ਡਿਊਟੀ ਖਤਮ ਨਹੀਂ, ਉਹ ਤਾਂ ਅਚਾਨਕ ਹੀ ਤੁਹਾਨੂੰ ਅੱਜ ਦੇਖ ਲਿਆ ਜੀ।
ਜਿਨ੍ਹਾਂ ਨਾਲ ਫੋਨ ਤੇ ਗੱਲ ਕਰਦੇ ਹਾਂ ਆਪਾਂ, ਉਹਨਾਂ ਨੂੰ ਮਿਲਿਆ ਨਹੀਂ ਜਾਂਦਾ ਸਗਾਂ ਦੀ, ਐਂ ਸਬੱਬੀ ਮੇਲੇ ਹੋਈ ਜਾਂਦੇ ਆ।
ਹਾਂ, ਅਚਾਨਚੱਕ ਕਈ ਵਾਰ ਮਿਲ ਸਬੱਬੀ ਮੇਲੇ ਹੋ ਜਾਂਦੇ
ਹਾਂ, ਚੱਲ ਠੀਕ ਆ ਵੀਰੇ, ਧੰਨਵਾਦ।
ਓਕੇ ਭਾਜੀ, ਓਕੇ ਭਾਈ, Thank you.
ਦਈਏ ਗੇੜੇ ਅਸੀਂ ਐਵਨਿਊ ਦੇ। Okay ਜੀ।
ਦੇਸ਼ ਕਵੈਤ ਦੇ ਰੰਗ ਦੇਖਦੇ ਦੇਖਦੇ ਆਪਾਂ ਇਸ ਇਲਾਕੇ ਦੇ ਵਿੱਚ ਆਏ ਹਾਂ। ਇਹ ਇਲਾਕੇ ਨੂੰ ਹਸਾਵੀ ਕਿਹਾ ਜਾਂਦਾ। ਬਹੁਤੇ ਕੰਮ ਕਰਨ ਵਾਲੇ ਵੀਰ ਭਰਾ ਜਿਹੜੇ ਆਪਣੇ ਵਰਗੇ ਦੇਸ਼ਾਂ ਚੋਂ ਆਉਂਦੇ ਆ, India, Pakistan, Nepal, Syria, Sudan, ਸਾਰੇ ਇੱਥੇ ਰਹਿੰਦੇ ਨੇ ਇਸ ਥਾਂ ਤੇ ਸਹਾਵੀ।
ਜਾਂਦੇ ਆ ਬਾਹਰੋਂ।
ਨਾ।
ਹਾਂ,
ਉਹ ਡੰਕੀ ਫਿਲਮ 'ਚ ਕਹਿੰਦਾ ਨਾ, ਕਹਿੰਦਾ ਆਹ ਫੋਟੋਆਂ ਵੀ ਭੇਜਿਆ ਕਰੋ, ਕਹਿੰਦਾ ਵਧੀਆ ਵਧੀਆ ਫੋਟੋਆਂ ਭੇਜੀ ਜਾਂਦੇ ਆ ਵੀ।
ਆਪਾਂ ਇੱਥੇ ਸਹਾਵੀ ਦੇ ਵਿੱਚ ਹੀ, ਹਿਸਾਵੀ ਦੇ ਵਿੱਚ ਹੀ ਖੜੇ ਆ ਤੇ ਇਹ ਸਾਰੇ ਪੰਜਾਬ ਵਾਲੇ ਆਪ ਨੂੰ ਮਿੱਤਰ ਬੇਲੀ ਮਿਲ ਰਹੇ ਨੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਹੁਣਾਂ ਦਾ ਰੋਪੜ ਇਲਾਕਾ ਤੇ ਆਂਦੇ ਸਾਡਾ ਨਿਆਣਾ ਤੁਹਾਡੇ ਵੀਡੀਓ ਦੇਖਦਾ, ਤੇ ਬਾਈ ਹੁਣਾਂ ਦਾ ਪਿੰਡ ਬੁਰਜ ਥਰੋੜ, ਭਗਤਾ ਭਾਈ ਕਾ, ਗੁਰਚਰਨ ਸਿੰਘ ਨਾਂ ਇਹਨਾਂ ਦਾ। ਤੇ ਆਹ ਬਾਈ ਤੁਸੀਂ,
ਬਾਈ ਆਪਣੀ ਤਹਿਸੀਲ ਨਕੋਦਰ, ਪਿੰਡ ਉੱਗੀ, ਜ਼ਿਲ੍ਹਾ ਜਲੰਧਰ।
ਅੱਛਾ ਉਹ ਇੱਕ ਉਹ ਗੱਲ ਦੱਸ ਦਿਓ ਜਿਹੜੀ ਤੁਸੀਂ ਕਹਿ ਰਹੇ ਸੀਗੇ ਵੀ ਭਾਈ ਆਹ ਫ- ਫੜ ਲਓ, ਆਹ ਫੜ ਲਿਓ ਜੀ।
ਹਾਂਜੀ, ਮੈਂ ਇਹ ਕਹਿਣ ਦਿਆ ਕਿ ਬੰਦੇ ਨੂੰ ਮੋਟਰਸਾਈਕਲ 'ਤੇ ਇੱਥੇ ਕਵੈਤ ਦੇ ਵਿੱਚ ਡਿਲੀਵਰੀ ਦੇ ਕੰਮ 'ਤੇ ਕਦੀ ਨਹੀਂ ਆਉਣਾ ਚਾਹੀਦਾ। ਇਹਦੇ ਵਿੱਚ ਰਿਸਕ ਬਹੁਤ ਆ। ਤੁਸੀਂ ਆਓ ਅਤੇ ਗੱਡੀ ਦੇ ਕੰਮ 'ਤੇ ਆਓ ਡਿਲੀਵਰੀ ਦੇ ਵਿੱਚ, ਅਤੇ ਇਹਦੇ ਵਿੱਚ ਐਕਸੀਡੈਂਟ ਹੁੰਦੇ ਆ, ਬਹੁਤ ਖਤਰਾ ਵਾ ਮੋਟਰਸਾਈਕਲ 'ਤੇ। ਜਿੰਨੇ ਵੀ ਪੰਜਾਬੀ ਨੇ ਆਉਣਾ ਵਾ, ਉਹ ਗੱਡੀ ਦੇ ਕੰਮ 'ਤੇ ਆਓ। ਹਾਂਜੀ
ਸੜਕਾਂ ਇੱਥੇ ਬਹੁਤ ਤੇਜ਼ ਤਰਾਰ ਆ ਤੇ ਕਈ ਵਾਰ ਕੋਈ ਨੁਕਸਾਨ ਹੁੰਦਾ। ਇਹ ਸਾਨੂੰ ਜਿਹੜੇ ਕੱਲ੍ਹ ਪਰਸੋਂ ਮਿਲੇ ਸੀ ਮੁੰਡੇ, ਉਹਨਾਂ ਨੇ ਵੀ ਸੁਨੇਹਾ ਲਾਇਆ ਸੀਗਾ ਬਾਈ, ਸਾਨੂੰ ਬਾਹਲੇ ਪੁੱਛਦੇ ਆ ਆ-
ਹਾਂਜੀ ਹਾਂਜੀ
ਵਿਦਆਊਟ ਐਕਸਪੀਰੀਅੰਸ ਨਾ ਹੋ ਕੋਈ ਵੀ।
ਹਾਂ, ਬਿਨਾਂ ਤਜਰਬੇ ਤੋਂ।
ਹਾਂਜੀ, ਮੋਟਰਸਾਈਕਲ 'ਤੇ ਕੋਈ ਫਾਇਦਾ ਨਹੀਂ ਭਾਅ ਜੀ।
ਚਲੋ ਹਾਂ ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਵਧੀਆ, ਫਿਰ ਆਪਾਂ ਜਿਹੜੇ ਇਲਾਕੇ ਦੇ ਵਿੱਚ ਆਪਾਂ ਖੜੇ ਆ ਇਸ ਵੇਲੇ, ਇੱਥੇ ਇਹੋ ਜਿਹਾ ਇਲਾਕਾ ਦੇਖਦੇ ਤੇ ਨਾਲ ਹੀ ਇੱਥੇ ਯੂਨੀਵਰਸਿਟੀ ਬਣੀ ਹੋਈ ਹੈ, ਨਵੀਂ ਬਣੀ ਆ।
ਹੋਰ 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 ਭਾਜੀ ਆ ਜਾਓ ਫਿਰ।
ਉਹ ਕਹਿੰਦੇ ਵੀ ਗਲਫ ਰੀਜਨ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਆ। ਤੇ ਹੁਣ ਇੱਥੋਂ ਨਿਕਲਦੇ ਆਪਾਂ ਕਵੈਤ ਦੇ ਹੋਰ ਰੰਗ ਦੇਖਦੇ ਆ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਓਕੇ ਓਕੇ ਵੀਰੇ, ਰੋਪੜ ਵਾਲਿਓ
ਓਕੇ ਓਕੇ, ਚਲੋ ਠੀਕ ਹੈ ਭਾਅ ਜੀ, ਓਕੇ ਜੀ, ਓਕੇ।
ਓਕੇ ਬਾਈ, ਤਾਲਾਬਾਦ ਪਹੁੰਚੋ ਮੇਰਾ ਵੀਰ।
ਹਾਂ ਹਾਂ, ਨਿਕਲ ਜਾਣਾ, ਨਿਕਲ ਜਾਣਾ।
ਚਲੋ ਫਿਰ ਸਿੰਘ ਸਾਹਿਬ,
ਜਦੋਂ ਆਪਾਂ ਮੁੰਬਈ ਨੂੰ ਘੁੰਮਦੇ ਹੁੰਦੇ ਤਾਂ ਇੱਕ ਇਲਾਕਾ ਉਹਦੇ 'ਚ ਕਲਾਬਾ, ਜਿੱਥੇ ਤਾਜ ਹੋਟਲ ਤੇ ਇੰਡੀਆ ਗੇਟ ਵਰਗੀਆਂ ਥਾਵਾਂ ਬਣੀਆਂ ਹੋਈਆਂ ਨੇ, ਤਾਂ ਉਹਨੂੰ ਕਿਹਾ ਜਾਂਦਾ ਕਲਾਬਾ ਕਿਹਾ ਜਾਂਦਾ। ਬਹੁਤ ਸੋਹਣਾ ਇਲਾਕਾ। ਤੇ ਦੂਜੇ ਪਾਸੇ ਸਲਮ ਏਰੀਆ ਹੁੰਦਾ ਜਿਹਨੂੰ ਧਰਾਵੀ ਕਿਹਾ ਜਾਂਦਾ। ਜਿਹੜਾ ਇਲਾਕਾ ਦੇਖ ਕੇ ਨਿਕਲਿਆ ਬਿਲਕੁਲ ਧਰਾਵੀ ਵਰਗਾ ਸੀ। ਆਹ ਲਿਖਿਆ K P T C, Kuwait Public Transport Company, ਇਹਦਾ ਉਹ ਆ ਦੂਜਾ ਆਪਣਾ ਕੀ ਕਹਿੰਦੇ ਆ ਬੱਸ ਸਟੈਂਡ ਆ। ਤੇ ਆਹ ਇਸ ਦੇਸ਼ ਦੀ ਕਰੰਸੀ ਆ, ਸੈਂਟਰਲ ਬੈਂਕ ਆਫ ਕੁਵੈਤ। ਇਹਦੇ 'ਚ ਆਹ ਨੋਟ ਨੇ, ਵੱਡਾ ਨੋਟ ਇੱਥੇ ਵੀਹ ਦਾ। ਇਹ ਵੀਹ ਦਾ ਨੋਟ ਆਪਣੇ ਕਿੰਨੇ ਬਣ ਜਾਂਦੇ ਆ?
ਆਪਣੇ ਬਾਈ ਇੱਕ ਦੇ ਦੋ ਸੌ ਸੱਤਰ ਜਾਣੀ ਕਿ ਸਾਢੇ ਪੰਜ ਹਜ਼ਾਰ ਲਾ ਲਓ ਤੁਸੀਂ,
ਚੁਰੰਜਾ ਸੌ ਰੁਪਈਆ ਬਣ ਜਾਂਦਾ ਹਨਾ, ਚੁਰੰਜਾ ਸੌ ਆ ਇਹ।
ਚੁਰੰਜਾ ਸੌ ਬਣ ਜਾਂਦਾ।
ਤੇ ਦੁਨੀਆ ਦੇ ਵਿੱਚ ਸਭ ਤੋਂ ਤਕੜੀ ਕਰੰਸੀ ਇਹਨਾਂ ਦੀ ਆ। ਵੱਡਾ ਨੋਟ ਵੀਹ ਦਾ ਤੇ ਉਦੋਂ ਗਾਂਹ ਥੱਲੇ ਫਿਲਜ਼ ਚੱਲਦੇ ਆ।
Central Bank of Kuwait.
ਕਿਹੜਾ ਕੋਈ ਜ਼ਿਆਦਾ ਵੱਡਾ ਆ। ਜੇ ਕਿਤੇ ਪਿੰਡ ਹੁੰਦੇ ਤਾਂ ਆਪਾਂ ਹੋਰ ਵੀ ਮਾਣਦਾਨ ਕਰਦੇ, ਜਦੋਂ ਪਿੰਡ ਆਏ ਤਾਂ ਪਿੰਡ ਵੀ ਜ਼ਰੂਰ ਮਿਲਾਂਗੇ।
ਓ ਬਾਈ ਯਾਰ,
ਆ ਇੱਕ ਜ਼ਿਆਦਾ ਹੀ ਆ ਭਾਜੀ, ਛੋਟੀ ਜਿਹੀ।
ਫਿਰ ਗਿਫਟ ਅਸੀਂ ਵੀ ਦੇਵਾਂਗੇ ਇੱਕ।
ਕੋਈ ਗੱਲ ਨਹੀਂ ਭਾਜੀ, ਤੁਹਾਨੂੰ ਇੱਥੇ ਇੱਥੇ ਨਹੀਂ ਲੈਣਾ, ਜਦੋਂ ਉੱਥੇ ਆਏ ਉੱਥੇ ਲਵਾਂਗੇ।
ਨਹੀਂ, ਹੁਣ ਹੁਣੇ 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 ਹੁਣੇ
ਨਹੀਂ ਨਹੀਂ ਬਾਈ ਯਾਰ,
ਨਹੀਂ ਨਹੀਂ ਭਾਜੀ,
ਨਾ।
ਆ ਛਕੋ ਤੁਸੀਂ, ਛਕੋ ਤੁਸੀਂ, ਛਕੋ, ਆ ਛੱਡ ਦਿਓ ਭਾਜੀ।
ਆ ਫੜਾ ਦਿਓ ਤੁਸੀਂ, ਆ ਫੜ ਗਲਾਸ, ਜੇਬ 'ਚ ਪਾ ਲਾ।
ਆ ਜਾਓ ਤੁਸੀਂ ਵੀ।
ਪੰਗੂ ਆ ਜਾਓ ਵੀਰੇ, ਆ ਜਾਓ।
ਕੀ ਹਾਲ ਆ ਬਾਈ ਜੀ?
ਸੌਰੀ, ਮੇਰੇ ਕੋਲੇ ਵੀਰੇ ਫੋਨ ਤੇ ਜੀ। ਕੀ ਹਾਲ ਚਾਲ ਹੈ?
ਹੋਰ ਬਾਈ ਜੀ ਕੀ ਹਾਲ ਜੀ?
ਤੁਹਾਡਾ ਹੋ ਗਿਆ ਫਾਈਨਲ ਮੈਚ?
ਹਾਲੇ ਤਾਂ ਹੁਣ ਸੈਮੀ ਫਾਈਨਲ ਸਟਾਰਟ ਹੋਏ ਨੇ,
ਠੀਕ ਹੈ, ਠੀਕ
ਹੁਣ ਲੱਗਿਆ ਅਮਰੀਕ ਕੋਸਤਾ।
ਆ ਭਾਜੀ ਆ ਕਰੋ ਰਿਸੀਵ, ਛੋਟਾ ਜਿਹਾ ਗਿਫਟ ਆ
ਲਿਓ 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 ਭਾਜੀ ਬਣਾ।
ਬਾਈ ਯਾਰ, ਖੇਚਲਾ ਬਾਹਲੀ ਕਰਦੇ ਹੋ ਵੀਰੇ।
ਭਾਜੀ। ਬਾਬਾ ਸੁੱਖ ਰੱਖੇ, ਹਜੇ ਤਾਂ ਟਾਈਮ ਹੀ ਸੱਤ ਅੱਠ ਮਹੀਨੇ ਹੋਏ ਆਇਆਂ ਨੂੰ, ਤੇ ਜਦੋਂ ਪਿੰਡ ਆਏ ਤਾਂ ਜ਼ਰੂਰ ਕੋਈ ਵਧੀਆ ਗਿਫਟ ਤੁਹਾਡੇ ਲਈ ਲਿਆਵਾਂਗੇ ਭਾਜੀ।
ਹੂੰ ਉਹ ਨਹੀਂ ਸੋਹਣਿਆ ਬਾਈ,
ਆ ਫੜ ਭਾਈ ਨੂੰ ਫੜ।
ਨਹੀਂ ਭਾਜੀ ਕੋਈ ਨਹੀਂ, ਨਹੀਂ ਨਹੀਂ ਭਾਜੀ ਫਿਰ ਵੀ ਨਹੀਂ, ਜਦੋਂ ਪਿੰਡ ਆਏ ਹੋਵਾਂਗੇ ਜ਼ਰੂਰ ਲਵਾਂਗੇ ਭਾਜੀ।
ਆਪਾਂ ਵੀ ਦੇਣਾ ਬਾਈਆਂ ਨੂੰ, ਆਪਾਂ ਵੀ ਗਿਫਟ ਦੇਣਾ ਜਿਹੜਾ ਪਿਆ ਆਪਣੇ ਕੋਲੇ ਦੇ ਦਿੰਦੇ ਆ, ਐ ਨਹੀਂ ਲੋਟ ਆਉਂਦਾ।
ਨਹੀਂ ਨਹੀਂ ਭਾਜੀ, ਲੈ ਲੋਟ ਹੀ ਲੋਟ ਆ ਭਾਈ,
ਨਹੀਂ ਨਹੀਂ ਭਾਜੀ, ਨਹੀਂ ਨਹੀਂ, ਲੋਟ ਹੀ ਲੋਟ ਆ ਭਾਜੀ। ਗੱਲ ਪਤਾ ਕੀ ਆ, ਮੁੰਡੇ ਬਹੁਤ ਪੰਜਾਬੀ ਇੱਥੇ, ਪਰ ਇੱਕ ਜਜ਼ਬਾ ਹੁੰਦਾ।
ਹਾਂ
ਅੱਜ ਤੁਹਾਨੂੰ ਦੇਖਿਆ, ਤੁਹਾਨੂੰ ਮਿਲਣ ਦੀ ਚਾਹ ਤੇ ਅਸੀਂ ਭਾਵੇਂ ਛੱਤੀ ਬਹਾਨੇ ਲਾ ਕੇ ਕੰਮ ਤੋਂ ਭੱਜ ਕੇ ਆਏ ਆ। ਮੈਂ ਕਿਹਾ ਵੀ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ, ਅਸੀਂ ਨਹੀਂ ਆਉਣਾ ਬਾਈ। ਆ ਲਓ,
ਸਹੀ ਗੱਲ ਆ ਭਾਜੀ।
ਸੱਚੀ ਗੱਲ ਆ ਭਾਜੀ, ਹੁਣ ਵੀ ਔਨ ਡਿਊਟੀ ਆ ਅਸੀਂ, ਪਰ ਨਹੀਂ ਮੈਂ ਕਿਹਾ ਯਾਰ ਬਾਈ ਕੋ ਜਾ ਕੇ ਆਉਣਾ ਜ਼ਰੂਰ, ਬਾਈ ਨੂੰ ਮਿਲਣਾ।
ਹਾਂ
ਇੱਕ ਜਜ਼ਬਾ ਹੁੰਦਾ ਭਾਜੀ, ਚਾਅ ਜਿਹਾ ਹੁੰਦਾ ਬਾਈ ਨੂੰ ਵੀ। ਬਾਈ ਆ ਕਰੋ ਥੋੜਾ ਜਿਹਾ ਹੋਰ।
ਨਾ ਵੀਰੇ, ਵੀਰ ਬਣ ਕੇ ਅਸੀਂ ਇੱਥੋਂ ਵੀ ਹੁਣੇ ਪੀ ਕੇ ਨਿਕਲੇ ਆ ਬਾਈ ਬਣੇ।
ਨਹੀਂ
ਬਾਈ ਨੂੰ ਦੇ, ਬਾਈ ਨੂੰ
ਮੈਂ ਤਾਂ ਤੁਹਾਡੀ ਲੋਕੇਸ਼ਨ ਹੀ ਉਡੀਕਦਾ ਰਿਹਾ। ਆਹ ਲਓ ਭਾਜੀ।
ਲਓ ਬਾਈ,
ਲੈ।
ਬਾਈ ਜੀ ਇਹ ਤਾਂ ਫਿਰ ਭਾਜੀ ਆ, ਨਹੀਂ ਇਦਾਂ ਨਹੀਂ ਮੁੜਨੀ ਤੁਸੀਂ, ਉਹ ਰੱਖੋ ਕੋਈ।
ਲਓ ਮੇਰਾ ਵੀਰ। ਭਾਜੀ ਨਹੀਂ ਨਾ, ਨਹੀਂ ਮੇਰੀ ਗੱਲ ਸੁਣ, ਐ ਨਹੀਂ ਮੇਰਾ ਵੀਰ, ਇਹਨੂੰ ਇਹਨੂੰ ਫੜ ਲਾ ਬਾਈ ਬਣੇ।
ਨਹੀਂ ਨਹੀਂ,
ਔਰ Amritpal singhghudda ਭਾਜੀ
ਧੰਨਵਾਦ ਭਾਜੀ ਬਹੁਤ ਬਹੁਤ ਤੁਹਾਡਾ।
ਧੰਨਵਾਦ ਤਾਂ ਤੇਰਾ ਵੀਰੇ।
ਨਹੀਂ ਨਹੀਂ ਕੋਈ ਨਹੀਂ ਬਾਈ, ਬਾਬਾ ਸੁੱਖ ਰੱਖੇ, ਆਪਾਂ ਫੇਰ ਜਦੋਂ ਮਿਲਾਂਗੇ ਗਾਹਾਂ ਬਾਬਾ।
ਸਾਈਕਲਿੰਗ ਕਰਕੇ ਆਏ ਆ ਤੇ ਫੈਨਸ ਨੂੰ ਗਿਫਟ ਦਿੰਦੇ ਹੋਏ।
ਤੁਸੀਂ ਹੈ ਕਿੱਥੋਂ ਦੱਸਿਓ?
ਮੈਂ ਬਾਈ ਹੁਸ਼ਿਆਰਪੁਰ ਤੋਂ, ਪਿੰਡ ਢੋਲਣ ਵਾਲਾ ਮੇਰਾ,
ਪਿੰਡ ਢੋਲਣ ਵਾਲਾ, ਢੋਲਣ ਬਾਹਾ ਤਾਂ ਨਹੀਂ ਕਿਤੇ?
ਢੋਲਣਵਾਲ ਹੁਸ਼ਿਆਰਪੁਰ। ਹੁਸ਼ਿਆਰਪੁਰ ਢੋਲਣਵਾਲ ਭਾਜੀ, ਢੋਲ ਵਾਹਾ ਉਹ ਸਾਡੇ ਕੋਲੇ ਪੈ ਜਾਂਦਾ ਉਧਰ ਭਾਜੀ।
ਉਹ ਤਲਵਾੜੇ 'ਚ ਪੈ ਜਾਂਦਾ
ਹਾਂਜੀ
ਨਹੀਂ ਨਹੀਂ, ਢੋਲ ਬਾਹਾ ਭਾਜੀ ਮੇਰੇ ਲਾਗੇ ਆ।
ਢੋਲ ਬਾਹਾ।
ਆ ਬਾਈ,
ਨਹੀਂ, ਉੱਥੇ ਟਰੈਕਿੰਗ ਟਰੂਕਿੰਗ ਵੀ ਹੈਗੀ ਨੇ, ਪਹਾੜ ਜੇ ਬਣ ਜਾਂਦੇ
ਉਹ ਢੋਲ ਵਾਹਾ ਹੀ ਆ ਭਾਜੀ, ਉਹ
ਹਾਂ, ਉਹ ਮੇਰੇ ਲਾਗੇ ਆ,
ਆ
ਢੋਲ ਵਾਹਾ ਹੀ ਆ ਉਧਰਲਾ, ਜਨੌੜੀ
ਬਿਲਕੁਲ ਮੇਰੇ ਲਾਗੇ, ਮੇਰੇ ਤੋਂ ਦੋ ਕਿਲੋਮੀਟਰ।
ਢੋਲ ਬਾਹਾ।
ਜਨੌੜੀ ਢੋਲ ਵਾਹਾ ਏਰੀਆ ਉਧਰਲਾ ਏਰੀਆ ਭਾਜੀ ਉਹ।
ਤੁਹਾਡਾ ਕਿਹੜਾ ਪਿੰਡ ਆ?
ਮੇਰਾ ਢੋਲਣ ਵਾਲਾ ਪਿੰਡ ਭਾਜੀ।
ਢੋਲਾਂ ਵਾਲਾ ਕਿੱਥੇ?
ਗੁਰੂ ਰਾਮਦਾਸ ਲੰਗਰ ਹਾਲ ਭਾਜੀ ਹੁਸ਼ਿਆਰਪੁਰ 'ਚ ਸਭ ਤੋਂ ਮਸ਼ਹੂਰ ਆ, ਜਿੱਥੇ ਦਿੱਲੀ 'ਚ ਪੀਜੇ ਦਾ ਲੰਗਰ ਲੱਗੇ ਸੀਗੇ ਭਾਜੀ,
ਸਿੱਧਾ ਰੱਖੀ ਇਹਨੂੰ। ਹਾਂ,
ਮੇਰਾ ਭੁੰਗਾ ਆ,
ਉਹ ਸਾਡੇ ਆਪੋਜੀਟ ਆ। ਬੁੱਲਾਬੇੜੀ ਭੂੰਗਾ ਹਰਿਆਣਾ।
ਭੁੰਗਾ ਭੁੰਗਾ।
ਠੀਕ ਆ ਭਾਜੀ, ਠੀਕ ਆ,
ਤੁਸੀਂ ਬਾਈ
ਭਾਜੀ ਜਲੰਧਰ ਤੋਂ ਆ ਅਸੀਂ, ਲੰਮੇ ਪਿੰਡ ਤੋਂ।
ਹੂੰ।
ਲੰਮੇ ਪਿੰਡ ਤੋਂ।
ਹਾਂਜੀ, ਜਲੰਧਰ ਲੰਮਾ ਪਿੰਡ।
ਬਹੁਤ ਬਹੁਤ ਧੰਨਵਾਦ ਭਾਜੀ ਆਹ ਤੁਹਾਡਾ, ਤੇ
ਧੰਨਵਾਦ ਤੁਹਾਡਾ ਵੀਰੇ, ਧੰਨਵਾਦ ਤੁਹਾਡਾ। ਇਹ ਸਾਰੇ ਬਾਈ ਇਹ ਧਰਤੀ ਤੇ ਚੋਗਾ ਚੁਗਣ ਆਇਆ ਤੇ ਇਹ ਦੂਜਿਆਂ ਨੂੰ ਚੋਗਾ ਖਵਾ ਰਹੇ ਆ।
ਭਾਈ ਦੂਜਿਆਂ ਨੂੰ
ਤਾਲਾਬਾਦ ਵਾਲੇ ਬੇਲੀ ਆ ਸਾਰੇ। ਇਹਨਾਂ ਮੋਟਰਸਾਈਕਲਾਂ ਤੇ ਵੀਰ ਹੁਣੀ ਇਹ ਮਿਲਣ ਆਏ ਆ। ਜਿਹੜੇ ਜਿਹੜੇ ਆਪਾਂ ਨੂੰ ਦੇਖਦੇ ਆ, ਉਹਨੇ ਤੇ ਨਾਲ ਆਪਣੇ ਵੱਲ ਆਉਂਦੇ ਆ। ਤੇ ਇਹਨਾਂ ਬਾਈਆਂ ਦੇ ਅਸੀਂ ਸਦਾ ਹੀ ਸ਼ੁਕਰਗੁਜ਼ਾਰ ਆ ਜਿਹੜੇ ਭਰਾ ਸਾਨੂੰ ਮਿਲਦੇ ਨੇ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਵੇਟ ਕੀਤਾ ਤੁਸੀਂ ਸਾਡੇ ਵਾਸਤੇ।
ਧੰਨਵਾਦ ਵੀਰੇ। ਨਹੀਂ ਨਹੀਂ ਬਾਈ ਯਾਰ, ਇਹੋ ਜਿਹੀ ਗੱਲਾਂ ਨਹੀਂ।
ਠੀਕ ਆ ਵੀਰੇ, ਚੜ੍ਹਦੀ ਕਲਾ ਬਾਈ।
ਓਕੇ ਵੀਰੇ, ਚੜ੍ਹਦੀ ਕਲਾ।
ਮੇਰੇ ਨਾਲ ਦੀ ਜੈਕਟ ਪਾਈ ਹੋਈ ਆ ਬਾਈਆਂ ਨੇ।
ਹਾਂਜੀ ਭਾਜੀ, ਇਹ ਪਾ ਕੇ ਘੁੰਮਦੇ।
ਇਹ ਇਹ ਲਾਜ਼ਮੀ ਆ ਹਨਾ ਇੱਥੇ, ਤੇ ਹੈਲਮਟ ਵੀ ਲਾਜ਼ਮੀ ਆ।
ਹਾਂਜੀ ਹਾਂਜੀ।
ਲਾਜ਼ਮੀ ਆ ਭਾਜੀ।
ਹਾਂਜੀ ਹਾਂਜੀ, ਹੈਲਮਟ ਲਾਜ਼ਮੀ ਆ।
ਹੈਲਮਟ, ਸੇਫਟੀ ਦਾ ਪੂਰਾ ਖਿਆਲ ਰੱਖਿਆ ਜਾਂਦਾ। ਤੁਹਾਨੂੰ ਕਿੰਨਾ ਕਿੰਨਾ ਚਿਰ ਹੋ ਗਿਆ ਦੇਸ਼ 'ਚ?
ਸਾਨੂੰ ਭਾਜੀ ਇੱਕ ਸਾਲ ਦੋ ਮਹੀਨੇ ਹੋ ਗਏ ਵੀਰੇ।
ਇੱਕ ਸਾਲ ਤੇ ਦੋ ਮਹੀਨੇ।
ਹਾਂਜੀ।
ਵਧੀਆ ਵੀਰੇ, ਓਕੇ ਏਅਰਪੋਰਟ ਸਾਰਾ, ਕਿਰਪਾ ਮਾਲਕ ਦੀ।
ਹਾਂਜੀ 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 ਹਾਂਜੀ, ਵਧੀਆ ਚੱਲੀ ਜਾਂਦਾ।
ਠੀਕ ਆ ਬਾਈ ਜੀ, ਠੀਕ ਹੈ, ਠੀਕ।
ਠੀਕ ਆ ਬਾਈ, ਚੱਲੀਏ।
ਚਲੋ ਠੀਕ ਆ ਸਿੰਘ ਸਾਹਿਬ, ਕਰਦੇ ਆ ਦਰਸ਼ਨ ਮੇਲੇ ਪੰਜਾਬ ਕਦੇ।
ਠੀਕ ਆ ਭਾਜੀ, ਤੁਹਾਡਾ ਬਹੁਤ ਬਹੁਤ ਜ਼ਰੂਰ ਭਾਜੀ, ਪੰਜਾਬ ਮਿਲਦੇ ਆ ਭਾਜੀ।
ਓਕੇ ਬਾਈ ਜੀ, ਓਕੇ ਵੀਰੇ, ਸਤਿ ਸ੍ਰੀ ਅਕਾਲ ਜੀ।
ਠੀਕ ਆ ਭਾਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਚੰਗਾ ਬਾਈ, ਸਤਿ ਸ੍ਰੀ ਅਕਾਲ ਵੀਰੇ।
ਆ ਇੱਥੇ ਇੱਕ ਦਫ਼ਤਰ ਬਣਿਆ, ਇੱਥੇ ਬੇੜੀਆਂ ਬੁੱਕ ਕਰਕੇ ਬੰਦੇ ਨੂੰ ਝੂਟੇ ਲੈਣ ਲਈ ਭੇਜਦੇ ਆ।
ਵੇਲਾ ਇੱਥੇ ਸਰਸ
ਇੱਕ ਟਾਪੂ ਤੇ ਜਾਣ ਦੀ ਰਾਏ ਸੀ, ਉਹ ਕਹਿੰਦੇ ਵੀ ਉੱਥੇ ਜਦੋਂ ਟੱਬਰ ਹੋਊਗਾ ਫਿਰ ਤੁਸੀਂ ਗਾਂਹ ਜਾਇਓ, ਨਹੀਂ ਕੋਈ ਫਾਇਦਾ ਨਹੀਂ।
ਬਾਕੀ ਬਜ਼ੁਰਗ ਹੈਗੀ।
ਤੇ ਟੱਬਰ ਇੱਥੇ ਸੁੱਖ ਨਾਲ ਸਾਰੇ ਇਕੱਲੇ ਕਹਿ ਰਹੇ ਆ ਮੁੰਡੇ। ਹੁਣ ਇੱਥੇ ਅੱਧੇ ਘੰਟੇ ਦੀ ਫੀਸ ਭਰ ਕੇ ਵੀਹ ਕੁ ਦਿਨਾਰ ਝੂਟੇ ਲੈਣ ਜਾਵਾਂਗੇ। ਰਾਤ ਨੂੰ ਇਹਨਾਂ ਬਿਲਡਿੰਗਸ ਨੂੰ ਦੇਖਦੇ ਹਾਂ ਆਪਾਂ ਸਮੁੰਦਰ ਦੇ ਵਿੱਚ ਵੜ ਕੇ। ਦੇਸ਼ ਕੁਵੈਤ ਦਾ ਸਫ਼ਰ ਕਰਦੇ ਹਾਂ ਆਪਾਂ ਤੇ ਕੁਵੈਤ ਦਾ ਪੂਰਾ ਨਾਮ ਹੈ ਦੌਲਤ ਅਲ ਕੁਵੈਤ। ਦੌਲਾ ਅਸਲ ਦੇ ਵਿੱਚ ਅਰਬੀ 'ਚ ਸਟੇਟ ਨੂੰ ਕਿਹਾ ਜਾਂਦਾ। ਇਹ ਸਟੇਟ ਆ state of Kuwait. Ghudda Singh, Satinder ਤੇ Bhangu. Lot of people in this frame. ਐਵੇਂ ਨਾ ਸਰਤਾਜ ਲੋਕਾਂ ਦੀ ਨਜ਼ਰੀ ਚੜ ਜਾਵੀਂ, ਮਾਰ ਕੇ ਗੇੜੇ ਨਾ ਰਾਹ ਨੀਵੇਂ ਕਰ ਜਾਵੀਂ। ਇਨ ਨਰ ਦੇ ਨਾ ਨੜੀ ਨਾ ਨਾ ਨੂੰ ਨਾ ਲੱਗੇ ਹੋਏ। ਆ ਇੱਥੋਂ ਦੀ ਇੱਕ ਕੰਪਨੀ ਆ ਜਿਹੜੀ ਸਮੁੰਦਰ 'ਚ ਗੇੜੇ ਗੂੜੇ ਘਤਾਉਂਦੀ ਆ। ਸਮੁੰਦਰ ਕੰਢੇ ਵਸੇ ਦੇਸ਼ਾਂ ਦਾ ਕਮਾਈ ਦਾ ਸਾਧਨ ਵੱਡਾ ਇਹ ਹੁੰਦਾ ਵੀ ਤੁਸੀਂ ਜਿਹੜੇ ਘੁੰਮਣ ਆਉਂਦੇ ਇਹਨਾਂ ਨੂੰ ਬਹਾਓ ਇਹਨਾਂ 'ਚ ਤੇ ਸਮੁੰਦਰ ਦੇ ਵਿੱਚ ਗੇੜੇ ਘਤਾਓ। ਹੁਣ ਤਾਂ ਖੈਰ ਵੱਡੇ ਪੱਧਰ ਤੇ ਚੱਲ ਪਿਆ ਕੰਮ, ਆਪਣੇ ਕੋਚੀ ਤੋਂ ਸ਼ਿਪ ਚੱਲਣ ਲੱਗਿਆ ਕੇਰਲਾ ਤੋਂ, ਜਿਹੜਾ ਬੰਦਿਆਂ ਨੂੰ ਬਹਾ ਕੇ ਸਿੱਧਾ ਦੁਬਈ ਆਇਆ ਕਰੂਗਾ। ਤਿੰਨ ਚਾਰ ਦਿਨਾਂ ਦਾ ਮੇਰੇ ਖਿਆਲ 'ਚ ਉਹ ਸਮੁੰਦਰੀ ਸਫ਼ਰ ਹੋਊਗਾ ਤੇ ਲੋਕ ਇਹੋ ਜਿਹਾ ਐਡਵੈਂਚਰ ਅੱਜ ਕੱਲ੍ਹ ਕਰਨਾ ਪਸੰਦ ਕਰਦੇ ਆ।
ਹੈਂ?
ਬਾਪੂ ਜੀ ਵੀ ਪੁੱਛਦੇ ਸੀ।
ਚਲੋ ਜੈਕਟ ਪਾ ਲੈ ਪਹਿਲੋਂ।
ਇਹ ਪਾਉਣੀ ਪਈ, ਲਾਉਣੀ ਪੈਣੀ ਜਿੱਪ।
ਲਾਉਣੀ ਪੈਣੀ ਆ ਵੀਰਾ, ਜਵਾਕਾਂ ਚੱਲੇ ਆਣੇ ਸਾਰੇ ਜਾਣੇ ਹੈਂ।
ਸਹੀ ਹੈ।
ਤੇਰੇ ਕਵੈਤ ਦੇ ਪਾਣੀਆਂ 'ਚ ਗੋਤੇ ਲੱਗਦੇ ਹੋਣੇ।
ਕੱਢ ਦਾਂਗੇ। ਐ ਤਾਂ ਸਾਡੇ ਢਿੱਲੋਂ ਨੇ ਇੱਕ ਵਾਰੀ ਉਹ ਦੂਜੇ ਨਹੀਂ ਹੁੰਦੇ ਮੋਟਰਸਾਈਕਲ,
ਬਾਅਦ ਚ ਕੱਢਿਆ ਨਾ ਕੱਢਿਆ।
ਮੋਟਰਸਾਈਕਲ ਨਹੀਂ ਹੁੰਦੇ ਜਿਹੜੇ ਉਹ ਪਾਣੀ ਵਾਲੇ, ਉਹ ਭਜਾਉਂਦੇ ਭਰਾ, ਇੱਕ ਉੱਪਰ ਦੀ ਛਾਲ ਮਰਾਤੀ, ਦੋ ਲੱਗੇ ਹੋਏ ਸੀ ਉਹਦੇ, ਉਹਨੇ ਉੱਪਰ ਦੀ ਛਾਲ ਮਰਾਤੀ, ਸਾਰੇ ਪਲਟਾਤੇ, ਅੱਠ ਨੌ ਜਣੇ ਦਾੜ ਦਾੜ ਚੱਕ ਤੇ।
ਹਾਂ ਹਾਂ ਹਾਂ।
ਛੇ
ਉਹਦਾ ਨਜ਼ਾਰਾ ਵੈਸੇ ਮੋਟਰਸਾਈਕਲ ਦਾ ਬਾਹਲਾ ਆ।
ਇੱਕ ਹੀ ਹੈ ਬੱਟੀ ਜੀ। ਅਸੀਂ ਗੋਆ ਕੀਤਾ ਸੀਗਾ ਉਹ ਕੰਮ ਜਿਹੜਾ ਤੁਸੀਂ ਕਹਿੰਦੇ ਹੋ।
ਹਾਂ, ਮੋਟਰਸਾਈਕਲ ਵਾਲਾ ਉਹ ਉਹ ਮੋਟਰਸਾਈਕਲ ਬਾਹਲਾ ਵਧੀਆ ਨਾ। ਹਾਂ।
ਠੰਡ ਵੀ ਲੱਗੂਗੀ ਯਾਰ।
ਕੰਨਾਂ ਤੇ ਕਿੱਦਾਂ ਚੜ ਗਈ ਯਾਰ, ਮੈਂ ਸਮਝ ਨਹੀਂ।
ਜਿਹੜੀ ਬੇੜੀ ਦੇ ਵਿੱਚ ਬੈਠੇ ਆ, ਆਪਣੀ ਬੇੜੀ ਨੂੰ ਚਲਾਉਣ ਵਾਲਾ ਮਿੱਤਰ ਸ਼੍ਰੀਲੰਕਾ ਦਾ।
ਹਾਂ,
ਜਦੋਂ ਐ ਮਾਹੌਲ ਜਿਹਾ ਬੰਨ ਲਈਦਾ, ਗੱਲਾਂ ਬਾਤਾਂ ਹੋਣ ਲੱਗ ਪੈਂਦੀਆਂ, ਨਜ਼ਾਰਾ ਉਦੋਂ ਹੀ ਆਉਂਦਾ। Hello brother,
Yeah, nice to meet you.
what's your name?
My name's Jaya.
ਕਿਆ ਜਾਇਆ।
Jaya, Jaya.
ਤੇ ਸ਼੍ਰੀਲੰਕਾ ਦੇ ਵਿੱਚ ਬੁੱਧ ਧਰਮ ਨੂੰ ਮੰਨਣ ਵਾਲੇ ਬਹੁਤ ਲੋਕ ਰਹਿੰਦੇ ਆ। ਇਹ ਅਰਕੀ ਜਦੋਂ ਆ ਰਹੇ ਸੀ ਤਾਂ ਅਸੀਂ ਸ਼੍ਰੀਲੰਕਾ ਵਿੱਚ ਦੀ ਆਏ ਸੀਗੇ, ਕੋਲੰਬੋ ਘੁੰਮ ਕੇ ਆਏ ਸੀ ਅਸੀਂ, ਪੰਜ ਸੱਤ ਘੰਟੇ ਕੋਲੰਬੋ ਚਲਾਏ ਸੀਗੇ ਸ਼੍ਰੀਲੰਕਾ।
ਜੈ ਜਇਆ ਕੇਡੀ ਵਾਲਾ ਹੈ।
ਤੇ ਇਧਰਲੇ ਪਾਸੇ ਆਪਾਂ ਨੂੰ ਦੂਰ ਦੂਰ ਤੱਕ ਦਿਸਦੀਆਂ ਨੇ ਇਹ ਸ਼ਹਿਰ ਕੁਵੈਤ ਦੀਆਂ ਉੱਚੀਆਂ ਇਮਾਰਤਾਂ। ਡਿੱਗ ਵੀ ਨਾ ਪਈਏ, ਛਾਲਾਂ ਤੇਜ਼ ਆ ਤੇ ਪਾਣੀ ਥੋੜਾ ਥੋੜਾ ਕਿਤੇ ਨਾ ਕਿਤੇ ਤਾਹਾਂ ਨੂੰ ਵੜ ਚ ਵੱਜਦਾ। ਸਾਲਮੀਆਂ ਇਲਾਕਾ ਦੀਂਦਾ ਆਪਾਂ ਨੂੰ, ਸਾਲਮੀਆਂ। ਉਹ ਉਧਰ ਬਣੇ ਹੋਏ ਨੇ ਕੁਵੈਤ ਟਾਵਰ, ਜਿਹੜੇ ਇਹ ਸ਼ਹਿਰ ਦੇ ਵਿੱਚ ਆਉਣ ਸਾਰ ਸਭ ਤੋਂ ਪਹਿਲਾਂ ਦੇਖੇ ਸੀਗੇ। ਤੇ ਇਧਰਲੇ ਪਾਸੇ ਜਿਹੜੇ ਟਾਵਰ ਆ, ਟਾਵਰਾਂ ਦੇ ਉੱਤੇ ਝੰਡੇ ਉਹ ਕੀਤੇ ਹੋਏ ਆ, ਇਹਦੇ ਰੰਗਾਂ ਲਾਈਟਿੰਗ ਕੀਤੀ ਹੋਈ ਆ, ਕਿਉਂਕਿ ਪੱਚੀ ਤਰੀਕ ਨੂੰ ਨੈਸ਼ਨਲ ਡੇ ਆ ਇਹ ਮੁਲਕ ਦਾ। ਸੋਹਣਾ ਮਾਹੌਲ ਹੈ।
ਸਾਡੇ Ghudda ਭਾਜੀ ਬਲੌਗ ਤਿਆਰ ਕਰਦੇ ਹੋਏ।
ਤੇ ਇੱਧਰ ਆਪਣੇ ਬਾਈ ਖੜੇ ਆ ਸਾਰੇ, ਦੀਦਾਰ ਗਿੱਲ ਵੀਰ, ਭੰਗੂ ਸਾਹਿਬ, ਭਰਪੂਰ ਸਿੰਘ, ਨਿਊ ਨੇਮ ਦੀਦਾਰ।
ਨਿਊ ਨੇਮ ਆ, ਨਿਊ ਨੇਮ ਦੀਦਾਰ ਗਿੱਲ।
ਉਹ ਇੱਕ ਜਿਹੜਾ ਵੀਰਾ ਕਮੇਡੀਅਨ ਆ ਨਾ ਦੀਦਾਰ ਗਿੱਲ, ਮੈਨੂੰ ਬਾਈ ਦਾ ਮੜੰਗਾ ਉਹਦੇ ਨਾਲ ਦਾ ਲੱਗਦਾ। ਠੀਕ ਆ ਵੀਰ,
ਸਹੀ ਆ, ਵਧੀਆ ਵਧੀਆ।
ਓਕੇ ਜੀ।
ਓਕੇ। ਇਸ ਵੇਲੇ ਆਪਾਂ ਸਮੁੰਦਰ ਦੇ ਵਿੱਚ ਬੈਠੇ ਆ ਤੇ ਝੂਟੇ ਲੈ ਰਹੇ ਆ। ਸਮੁੰਦਰ ਅਸਲ 'ਚ ਬਹੁਤ ਵੱਡੀ ਸ਼ੈ ਆ। ਸਮੁੰਦਰ ਆਪਣੇ ਇੰਡੀਆ ਦੇ ਤਾਂ ਬਹੁਤ ਵੱਡਾ ਹਿੱਸਾ ਸਮੁੰਦਰਾਂ ਦੇ ਨਾਲ ਲੱਗਦਾ। ਇਹਨਾਂ 'ਚ ਦੋਵਾਂ 'ਚ ਫਰਕ ਹੁੰਦਾ, ਇੱਕ ਨੂੰ ਸੀ ਕਹਿੰਦੇ ਆ ਤੇ ਇੱਕ ਨੂੰ ਓਸ਼ੀਅਨ ਕਹਿੰਦੇ ਹੁੰਦੇ ਆ। ਓਸ਼ੀਅਨ ਦੀ ਗਿਣਤੀ ਮੇਰੇ ਖਿਆਲ 'ਚ ਪੰਜ ਆ, ਤੇ ਪੰਜ ਹੀ ਆ ਸ਼ਾਇਦ। ਤੇ ਜਿਹੜੇ 'ਚ ਆਪਾਂ ਹੁਣ ਫਿਰਦੇ ਆ, ਇਹ ਆ ਅਰੇਬੀਅਨ ਗਲਫ। ਤੇ ਸਮੁੰਦਰਾਂ ਦੇ ਵਿੱਚ ਜਿਹੜਾ ਆਪਾਂ ਇੰਟਰਨੈਟ ਵਰਤਦੇ ਆ, ਇਹਦੇ ਨਾਲ ਜੁੜੀ ਇੱਕ ਗੱਲ ਇਹ ਆ ਵੀ ਜਿੰਨਾ ਵੀ ਦੁਨੀਆ ਦੇ ਵਿੱਚ ਇੰਟਰਨੈਟ ਫਾਈਬਰ ਆਪਟਿਕਸ ਵਿਛਾਇਆ ਗਿਆ, ਉਹ ਸਮੁੰਦਰਾਂ ਵਿੱਚ ਦੀ ਵਿਛਾਇਆ ਗਿਆ ਸਾਰਾ। ਜੇ ਕਿਸੇ ਨੇ ਪੜ੍ਹਿਆ ਹੋਵੇ ਤਾਂ ਪੰਜਾਬੀ ਨੇ ਨਰਿੰਦਰ ਸਿੰਘ ਕਪਾਨੀ, ਜਿਹੜੇ ਫਾਈਬਰ ਆਪਟਿਕਸ ਦੇ ਜਨਮਦਾਤਾ ਸੀ। ਫਾਈਬਰ ਆਪਟਿਕਸ ਇੱਕ ਥਾਂ ਤੋਂ ਦੂਜੀ ਥਾਂ ਸਿਗਨਲ ਭੇਜਣ ਵਾਲਾ ਜਿਹੜਾ ਹਿਸਾਬ ਕਿਤਾਬ ਹੁੰਦਾ। ਸੋਹਣਾ ਵਿਸ਼ਾ ਇਹ। ਤੇ ਬਾਕੀ ਜਿੱਥੇ ਜਿਹੜੇ ਪਾਣੀਆਂ 'ਚ ਆਪਾਂ ਫਿਰਦੇ ਹਾਂ, ਇਹਨਾਂ ਦੀ ਡੈਂਸਿਟੀ ਠੀਕ ਹੁੰਦੀ ਆ। ਇੱਕ ਡੈੱਡ ਸੀ ਆ, ਉਹ ਉਹਦੇ ਸਾਊਦੀ ਦੇ ਪਰਲੇ ਪਾਸੇ ਲੱਗ ਜਾਂਦਾ ਮੇਰੇ ਖਿਆਲ 'ਚ।
ਡੈਡ ਸੀ ਕਿੱਥੇ ਜੇ ਭਲਾ ਦੀ?
ਹਾਂਜੀ,
ਡੈਡ ਸੀ ਕਿੱਥੇ ਜੇ ਆ?
ਉਹ ਹੈਗਾ ਜਾਰਡਨ ਤੇ ਇਜ਼ਰਾਈਲ ਦੇ ਵਿਚਾਲੇ।
ਜਾਰਡਨ ਵਾਲੇ ਪਾਸੇ ਆ ਨਾ, ਇਜ਼ਰਾਈਲ ਦੇ ਵਿਚਾਲੇ ਜੇ ਆ।
ਹਾਂ
ਹਾਂ, ਇਜ਼ਰਾਈਲ, ਲਬਨਾਨ, ਜਿੱਥੇ ਫਲਸਤੀਨ ਵਰਗੇ ਦੇਸ਼, ਉਹਦੇ ਪਰਲੇ ਪਾਸੇ ਆ ਡੈਡ ਸੀ। ਉਹਦੇ 'ਚ ਬੰਦਾ ਤੈਰੀ, ਉਹਦੀ ਮਤਲਬ ਕਿ ਇੰਨੀ ਡੈਂਸਿਟੀ, ਇੰਨਾ ਸੰਘਣਾ ਪਾਣੀ ਆ, ਲੂਣ ਇੰਨਾ ਜ਼ਿਆਦਾ ਕਿ ਬੰਦਾ ਬੇਸ਼ੱਕ ਉੱਤੇ ਲੰਮਾ ਪਿਆ ਰਵੇ, ਡੁੱਬਦਾ ਨਹੀਂ। ਇਹ ਵੀਰ ਹੁਣਾਂ ਨਾਲ ਇੱਥੇ ਗੇੜਾ ਦਿੱਤਾ, ਅੱਧੇ ਘੰਟੇ ਦੀ ਵੋਟ ਕੀਤੀ ਸੀ ਹਿਸਾਬ ਕਿਤਾਬ। ਹੁਣ ਆਪਾਂ ਵਾਪਸ ਜਾਂਦੇ ਹਾਂ, ਫਿਰ ਮਾੜੇ ਮੋਟੇ ਹੋਰ ਰੰਗ ਦੇਖਦੇ ਹਾਂ, ਫਿਰ ਲੰਮ ਲੇਟ ਹੋਵਾਂਗੇ। ਠੀਕ ਆ ਭਾਜੀ,
ਠੀਕ ਹੈ ਜੀ।
ਕੱਟ ਦੇ। ਵਧੀਆ ਵੀਰੇ, ਕਿੱਦਾਂ?
ਕੀ ਹਾਲ ਸਰ? ਠੀਕ ਠਾਕ ਜੀ।
ਵਾਹ ਬਾਈ, ਸਤਿ ਸ੍ਰੀ ਅਕਾਲ ਵੀਰ, ਕਿੱਦਾਂ?
ਮਸਾਂ ਹੀ ਮਿਲੇ ਭਾਜੀ ਹੁਣੀ।
ਬਾਈ ਅਸੀਂ ਤਾਂ ਵਿੱਚ ਵੱਜਦੇ ਫਿਰਦੇ, ਤੁਸੀਂ ਮਿਲੋ ਸਹੀ ਸਾਨੂੰ।
ਕਿੱਧਰ ਗਏ ਘੁੰਮਣ ਫਿਰਨ ਤੁਸੀਂ?
ਅਸੀਂ ਆ ਅੰਦਰ ਗਏ ਸੀਗੇ ਬੇੜੀ ਤੇ।
ਅੱਛਾ ਅੱਛਾ, ਵਧੀਆ ਜੀ।
ਹੋਰ ਕਿੱਥੋਂ ਵੀਰ ਵਰਗੇ?
ਅੰਮ੍ਰਿਤਸਰ ਤੋਂ।
ਸਾਰੇ ਅੰਮ੍ਰਿਤਸਰ ਸਾਹਿਬ ਤੋਂ ਹੀ ਆ?
ਸਾਰੇ ਅੰਮ੍ਰਿਤਸਰ ਦੇ ਹੀ ਆ ਗਏ।
ਅੰਮ੍ਰਿਤਸਰ ਸਾਰਾ ਇੱਕੋ ਹੀ ਪਿੰਡ ਸਾਡਾ। ਆਹ ਭਾਈ ਦਾ ਪਿੰਡ ਵੱਖਰਾ।
ਇੱਕੋ ਪਿੰਡ ਹੈ? ਕਿਹੜੇ ਪਿੰਡ ਤੋਂ?
ਬਿਆਸ
ਬਿਆਸ। ਤੁਸੀਂ?
ਸਾਡਾ ਪਿੰਡ ਆ ਕਾਲੇ ਕੇ ਭਾਜੀ। ਕਾਲੇ ਕੇ ਪਿੰਡ, ਕਾਲੇ ਕੇ। ਬਾਬਾ ਬਕਾਲਾ ਸਾਹਿਬ ਦੇ ਕੋਲ।
ਬਾਬਾ ਬਕਾਲਾ ਸਾਹਿਬ ਦੇ ਕੋਲ। ਠੀਕ ਹੈ, ਠੀਕ। ਹੋਰ
ਹੋਰ ਭਾਜੀ?
ਇੱਥੇ ਕਿੱਥੇ ਸਾਲਮੀ ਆ ਰਹੇ ਨੇ ਹੋ?
ਇੱਥੇ ਹੀ ਜਲੀਬ ਰਹਿੰਦੇ। ਇਹ ਜਲੀਬ ਏਰੀਆ।
ਜਲੀਬ, ਉਹ ਜਲੀਬ ਉਹੀ ਉਹਦੇ ਨੇੜੇ ਹੀ ਨਹੀਂ?
ਹਾਂਜੀ, ਉੱਤੇ ਆ।
ਉਹੀ ਆਪਣਾ ਹਸਾਵੀ
ਹਾਂਜੀ ਹਾਂਜੀ,
ਹਿਸਾਬ ਹੀ ਗਏ ਸੀ ਅਸੀਂ ਹੁਣ।
ਉਹ ਉੱਥੇ ਉੱਥੇ ਹਸਾਵੀ ਹਸਾਵੀ।
ਉਧਰੋਂ ਇੱਧਰ ਹੀ ਆਏ ਆਪਾਂ ਸਿੱਧੇ।
ਠੀਕ ਹੈ, ਠੀਕ। ਇਹਨਾਂ ਉੱਚੇ ਟਾਵਰਾਂ ਦੇ ਸ਼ਹਿਰ ਦੇ ਵਿੱਚ ਆਪਾਂ ਨੂੰ ਇਹ ਵੀਰ ਮਿਲਣ ਆਏ ਆ। ਸਾਰੇ ਚਾਰੇ ਬਾਈ ਅੰਮ੍ਰਿਤਸਰ ਜ਼ਿਲ੍ਹੇ ਤੋਂ ਆ। ਇਹਨਾਂ ਚੋਂ ਤਿੰਨ ਬਾਈ ਇਲੈਕਟ੍ਰੀਸ਼ੀਅਨ ਆ। ਤੁਸੀਂ ਇਲੈਕਟ੍ਰੀਸ਼ੀਅਨ ਹੋ?
ਹਾਂਜੀ ਭਾਜੀ।
ਤੁਸੀਂ?
ਡਰਾਈਵਰ ਭਾਜੀ।
ਇਹ ਵੀਰ ਹੁਣੀ ਡਰਾਈਵਰ ਨੇ, ਇਹ ਬਾਈ ਹੁਣੀ ਇਲੈਕਟ੍ਰੀਸ਼ੀਅਨ ਨੇ ਤੇ ਇਹ ਬਾਈ ਹੁਣੀ
ਇਲੈਕਟ੍ਰੀਸ਼ੀਅਨ।
ਮਕੈਨੀਕਲ ਇੰਜੀਨੀਅਰ।
ਮਕੈਨੀਕਲ। ਕੈਮਰਾ ਤਾਂ ਨੂੰ ਕਰਨਾ ਪੈਣਾ ਮੈਨੂੰ।
ਅੱਗੇ ਲਾਗੋਂ ਲੰਘਦੇ ਆ ਮੈਨੂੰ ਸਾਰੇ ਦਾਨ ਵੇਂਦੇ
ਚੰਗਾ ਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਬਾਈ
ਸਤਿ ਸ਼੍ਰੀ ਅਕਾਲ ਜੀ।
ਘੁੰਮਦੇ ਘਮਾਉਂਦੇ ਆਪਾਂ ਕੁਵੈਤ 'ਚ ਲੱਗੇ ਹੋਏ ਇੱਕ ਮੇਲੇ 'ਚ ਪਹੁੰਚ ਗਏ। ਸਾਹਮਣੇ ਚੰਡੋਲ, ਝੂਟ ਦੀ ਚੰਡੋਲ ਜੱਟੀਏ ਪੂਰੇ ਮੀਲ ਤੋਂ ਪਛਾਣ ਲਈ ਜੱਟ ਨੇ। ਆਪਾਂ ਚੜਾਂਗੇ ਚੰਡੋਲ ਤੇ ਬਾਈ?
ਹਾਂਜੀ ਹਾਂ, ਚੜਾਂਗੇ।
ਆਹ ਚੰਡੋਲ ਤੇ ਵੀ ਚੜਾਂਗੇ ਤੇ ਆਲੇ ਦਾਲੇ ਲੱਗੇ ਹੋਏ ਹੋਰ ਪੰਗੂੜੇ, ਗੀਤ ਸੰਗੀਤ, ਮੌਜ ਮੇਲਾ, ਖਾਣ ਪੀਣ, ਸ਼ੌਰਮੇ, ਠੰਡੇ ਤੱਤੇ, ਇੱਕ ਨੰਬਰ ਮਾਹੌਲ ਆ ਇੱਥੇ ਇਹ ਮੇਲੇ ਦਾ। ਸਮਾਂ ਰਾਤ ਦੇ ਨੌ ਵੱਜ ਗਏ ਤੇ ਵੀਹ ਮਿੰਟ। ਇੱਥੇ ਪਹੁੰਚਿਆ ਚੰਡੋਲ ਤੇ। ਆਹ ਬੰਦਾ ਡਰਦਾ ਤੇ ਇਹਦੀ ਬਾਂਹ ਫੜੀ ਆ।
ਹਾਂ, ਆਹ ਡਰੀ ਜਾਂਦੇ
ਗੱਭਰੂ, ਗੱਭਰੂ ਦੇਸ਼ ਪੰਜਾਬ ਦੇ।
ਓ ਯਾਰ ਗੱਭਰੂ
ਆ, ਡਰ ਕੇ ਭੱਜ ਗਿਆ।
ਇੱਕ ਮਿੰਟ ਬਾਈ, ਮੈਂ ਬੜੀ ਘਰੇ ਗੱਲ ਕਰ ਲਾ ਕਰੀ
ਗੱਭਰੂ ਕਿਸੇ ਜੰਗ ਵਾਲੇ ਮੈਦਾਨ ਤੇ ਸਿੱਟਦੇ ਇੱਥੇ ਥੋੜੀ ਮਰਵਾਣਾ ਤੁਸੀਂ।
ਜਾਂਦੀ ਯਾਰ ਦੀ।
ਜਾਂਦੀ ਆਰਦੀ।
ਇਹਦਾ ਬਾਅਦ 'ਚ ਗੱਲ ਨਹੀਂ ਕਰਾਂਗੇ।
ਆਹ ਦੇਖ ਲੈ ਵੀਰੇ, ਦੋਏ ਬੰਦੇ ਫੜ ਕੇ ਖੜਾਏ ਹੋਏ ਨੇ, ਭੱਜੀ ਜਾਂਦੇ ਨੇ।
ਉਹ ਨਹੀਂ ਨਹੀਂ, ਇਹ ਤਾਂ ਹੌਲੀ ਆ ਯਾਰ, ਮੁਕਤਸਰ ਮੇਲੇ ਬਹੁਤ ਤੇਜ਼ ਹੁੰਦੀ ਆ।
ਮੈਂ ਤਾਂ ਉਹੀ ਚੱਕਰ 'ਚ ਡਰੀ ਜਾਂਦਾ ਭਰਾਵਾ।
ਤੁਸੀਂ ਇੱਥੇ ਰਹਿ ਗਏ, ਤੁਸੀਂ ਹੁਣ ਮਾਘੀ ਦਿਖਾਉਂ ਤੁਹਾਨੂੰ।
ਹਲੇ ਆਪਾਂ ਉਹ ਉਹਦੇ ਵਿੱਚ ਬਿਠਾਣੇ ਨੇ ਬੰਦੇ।
ਇਹਦੇ ਉੱਤੇ ਖੜ ਕੇ ਇਹੋ ਜਿਹਾ ਮੇਲਾ ਦਿਸਦਾ, ਉੱਤੇ ਚੜ੍ਹ ਕੇ ਇਹਦੇ
ਨਾ ਦੇਖ ਓਏ, ਥੱਲੇ ਦੇਖ ਇੱਧਰ ਦੇਖ, ਥੱਲੇ ਥੱਲੇ ਦੇਖ, ਥੱਲੇ ਦੇਖਣਾ ਹੀ ਨਹੀਂ।
ਸੋਹਣਾ ਦੀਂਹਦਾ ਮਾਹੌਲ ਪੂਰਾ। ਔਰ ਰੰਗ ਬਰੰਗੇ ਪੰਘੂੜੇ, ਉੱਚੀਆਂ ਬਿਲਡਿੰਗਸ, ਪਾਰਕਿੰਗ ਦੇ ਵਿੱਚ ਖੜੀਆਂ ਕਾਰਾਂ, ਖਾਂਦੇ ਪੀਂਦੇ ਮੌਜਾਂ ਮਾਣਦੇ ਲੋਕ।
ਆਹ ਤਾਂ ਕੰਮ ਔਖਾ ਯਾਰ। ਫੋਨ ਨਾ ਸਿੱਟ ਲਈ ਥੱਲੇ।
ਸਾਰਾ ਥੱਲੇ ਥੱਲੇ ਦੇਖਣਾ ਹੀ ਨਹੀਂ
ਉਹ ਤੁਸੀਂ ਉਧਰ ਉਧਰ ਵਿਊ ਮਾਣੋ ਯਾਰ, ਡਰੋ ਨਾ ਤੁਸੀਂ।
ਹੈ।
ਡਰੀ ਕਾਹਤੋਂ ਜਾਂਦੇ ਹੋ?
ਉਹ ਡਰਦੇ ਨਹੀਂ, ਹਾਸੀ ਹੁੰਦੀ ਹੈ।
ਇਹਨਾਂ ਨੂੰ ਦੇਖ ਦੇਖ ਹਾਸਾ ਆਈ ਜਾਂਦਾ, ਦੋ ਬੰਦੇ ਡਰੀ ਜਾਂਦੇ ਸਾਡੇ ਨਾਲ ਦੇ।
ਉੱਪਰ ਜਾ ਕੇ ਕੰਮ ਕਰਾ।
ਬਹੁਤ ਸੋਹਣਾ ਮੇਲਾ ਦੀਂਦਾ ਇੱਥੋਂ।
ਇਹ ਐਂ ਲੱਗਦਾ ਵੀ ਗਿਰ ਚੱਲੇ ਹੋਗੇ।
ਆਹੋ।
ਨਹੀਂ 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 ਬਾਬਾ ਜੀ, ਕੁਝ ਨਹੀਂ ਹੁੰਦਾ, ਇਹਦੀ ਸਪੀਡ ਰੈਗੂਲਰ ਆ। ਸਾਨੂੰ ਇੱਥੇ ਚੜਨ ਵੇਲੇ ਅਸੀਂ ਪੁੱਛਿਆ ਇਹਨਾਂ ਨੂੰ ਵੀ ਭਾਈ ਇਹ ਕਿੰਨੀ ਕੁ ਤੇਜ਼ ਚੱਲਦੀ ਆ।
ਆ ਯਾਰ, ਵਧਾਤੀ ਸਪੀਡ, ਵਧਾਤੀ ਓਏ।
ਉਹ ਆਂਦੇ ਇਹ ਲੋਕ ਇਹ 'ਚ ਇੰਟਰਸਟਿਡ ਨਹੀਂ ਹੈਗੇ, ਤਾਂ ਕਰਕੇ ਸਾਰੀ ਸਾਰੀਆਂ ਦੀਆਂ ਪੰਘੂੜੇ ਵਿਹਲੇ ਪਏ ਆ। ਅਸੀਂ ਆ ਚਾਰ ਪੰਜ ਜਣੇ ਤੇ ਕੋਈ ਚਾਰ ਪੰਜ ਅਰਬੀ ਹੋਰ ਚੜੇ ਹੋਏ ਆ ਇੱਥੇ। Increase speed brother. ਆਹ ਮਹੀਨੇ ਠੰਡ ਦੇ ਨੇ ਤੇ ਗਰਮੀ 'ਚ ਇੱਥੇ ਅੰਤਾਂ ਦੀ ਗਰਮੀ ਵਰਦੀ ਆ, ਤੇ ਠੰਡ ਦੇ ਮਹੀਨਿਆਂ 'ਚ ਇਹੋ ਜਿਹੇ ਖੁੱਲੇ ਮੇਲੇ ਲੱਗਦੇ ਆ। ਜਦੋਂ ਠੰਡ ਲੰਘ ਗਈ ਹੋਰ ਮਹੀਨੇ ਤੱਕ ਤਾਂ ਸਾਰਾ ਇੱਥੋਂ ਸੰਦ ਬੈੜਾ ਚੱਕ ਕੇ ਸਾਂਭ ਦੇਣਗੇ। ਇਹਨਾਂ ਗਲਫ ਦੇਸ਼ਾਂ 'ਚ ਸਭ ਤੋਂ ਵੱਧ ਇਹ ਖਾਧਾ ਜਾਂਦਾ। ਇਹ ਲੋਕ ਡਰਾਈਵ ਥਰੂ ਤੋਂ ਕਾਫੀ ਫੜ ਲੈਂਦੇ ਨੇ ਤੇ ਡਰਾਈਵ ਥਰੂ ਤੋਂ ਹੀ ਫੜ ਲੈਂਦੇ ਨੇ ਸ਼ੌਰਮਾ। ਸ਼ੌਰਮਾ ਕਿਹਾ ਜਾਂਦਾ ਇਹਨੂੰ।
ਇਹ ਉਹਦਾ ਨਿਸ਼ਾਨਾ ਕਿਵੇਂ ਪਤਾ ਲੱਗੂਗਾ ਕਿੰਨੀ ਨੇੜੇ ਮਾਰਿਆ ਤੈਂ?
ਹਾਂਜੀ, ਨਿਸ਼ਾਨਾ ਵਾ। ਹਾਂ, ਪਾ ਅਸਲਾ ਇਹ 'ਚ। ਇਹ ਝੱਟ ਵੀ ਕਰਕੇ ਦੇਖ ਲਈਏ ਬਾਈ ਸਿਆਂ ਆਪਾਂ। ਇਹ ਨੌ ਨਿਸ਼ਾਨੇ ਲਾਉਣੇ ਆ ਤੇ ਇਹਦਾ ਕੋਈ ਇਹਦਾ ਕੋਈ इसका कोई इनाम ਨੂੰ भी देते हैं? कोई मिलता भी, इनाम भी मिलता है इसका?
क्या बोलते हैं, मालूम नहीं होता।
पंजाब इंडिया से है?
पंजाब में बात नहीं मालूम होता है, इंडिया थोड़ा मालूम।
बस ठीक है, कोई बात नहीं, ਡੰਗ ਲੈ ਗਿਆ।
इधर मारो, नहीं तो क्या देखो, सेंटर में देखो।
ਪਹਿਲਾਂ ਉੱਥੇ ਨਿਸ਼ਾਨੇ ਲਾਓ ਤੇ ਮੁੜ ਕੇ ਰਿਜ਼ਲਟ ਵੀ ਦੇ ਦਿੰਦੇ ਆ। ਇਹੋ ਜਿਹਾ ਰਿਜ਼ਲਟ ਨਿਕਲਿਆ।
ਆਹ ਭਾਜੀ ਤੁਹਾਡਾ
ਜਦੋਂ ਨੂੰ ਵੱਲ ਆਇਆ ਸੀਗਾ ਉਦੋਂ ਨੂੰ ਇਹ ਫੈਰ ਮੁੱਕ ਗਏ।
ਆਹ ਤੁਹਾਡਾ।
ਹੁਣ ਸਹੀ ਆ। ਆ ਰਿਹਾ
ਨੱਬੇ
ਆ ਰਿਹਾ।
ਹਾਂ ਹਾਂ।
ਅੱਜ ਆਪਾਂ ਦੇਸ਼ ਕਵੈਤ ਦੀਆਂ ਬਹੁਤ ਸਾਰੀਆਂ ਥਾਵਾਂ ਦੇਖੀਆਂ, ਮੇਲੇ ਗੇਲੇ, ਸਮੁੰਦਰ, ਸੀ ਸ਼ੋਰ, ਸਾਰਾ ਕੁਝ, ਕਾਰਨਿਸ਼, ਉਰਲਾ ਪਰਲਾ, ਬੜੀਆਂ ਸੋਹਣੀਆਂ ਥਾਵਾਂ ਸੀਗੀਆਂ। ਕੱਲ੍ਹ ਨੂੰ ਆਪਾਂ ਮਿਲਦੇ ਹਾਂ ਨਵੇਂ ਸਫ਼ਰ 'ਚ ਨਵੀਂ ਵੀਡੀਓ ਦੇ ਨਾਲ। ਕੱਲ੍ਹ ਦਾ ਦਿਨ ਕਵੈਤ ਦੇ ਵਿੱਚ ਹੋਰ ਹੈਗੇ ਆ। ਅੱਜ ਤਰੀਕ ਕਿੰਨੀ ਆ ਬਾਈ?
ਅੱਜ ਬਾਈ।
ਬਾਈ ਤਰੀਕ ਆ ਨਾ ਅੱਜ, ਬਾਈ। ਤੇਈ ਫਰਵਰੀ ਨੂੰ ਆਪਾਂ ਕਵੈਤ ਦੇ ਵਿੱਚ ਆ, ਚੌਵੀ ਦੀ ਸਵੇਰ ਨੂੰ ਕਵੈਤ ਦੇ ਵਿੱਚੋਂ ਬਾਹਰ ਨਿਕਲ ਜਾਣਾ ਸਾਊਦੀ ਅਰਬ ਵੱਲ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ ਕੱਲ੍ਹ ਦੀ ਵੀਡੀਓ ਦੇ ਨਾਲ। ਤੇ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ ਬਾਈ ਭਰਪੂਰ ਸਿੰਘ, ਭਰਪੂਰ ਪਿਆਰ।